ਸਾਰਾ ਕੁਝ ਭੁੱਲ ਜਾਂਦਾ, ਸਿਰਫ ਗਊ ਦਿਖਦੀ ਹੈ।
ਪਰ ਸਾਨੂੰ ਵੀ ਆਪਣੇ ਸੂਤਰਾਂ ਤੋਂ ਪਤਾ ਲੱਗਿਆ ਕਿ ਤੁਸੀਂ ਵੀ ਗੋਲੀ ਚਲਾ ਕੇ ਗੱਡੀਆਂ ਦੇ ਟਰੱਕਾਂ ਦੇ ਟਾਇਰ ਫਾੜਨ ਦੇ ਵਿੱਚ ਬਹੁਤ ਮਾਹਿਰ ਹੋ। ਇਹ ਕਿਸ ਤਰੀਕੇ ਦੇ ਨਾਲ?
ਦੇਖੋ, ਜਦੋਂ ਕੋਈ ਵੀ ਚਾਰਾ ਨਹੀਂ ਰਹਿੰਦਾ ਗੱਡੀ ਤੇ ਰੁਕਣ ਦਾ, ਕੋਈ ਨਾਕਾ ਨਹੀਂ ਛੱਡਦੀ ਉਹ ਜੋ ਕਸਾਈਆਂ ਦੀ ਗੱਡੀ ਹੈ, ਪੁਲਿਸ ਨਾਕਾ ਲਗਾਉਂਦੀ ਵੀ ਹੈ ਤਾਂ ਉਹ ਸ਼ਰੇਆਮ ਨਾਕਾ ਤੋੜ ਕੇ ਭੱਜਣ ਦੀ ਕੋਸ਼ਿਸ਼ ਕਰਦੇ ਆ, ਨਾਕੇ ਤੋੜਦੇ ਆ।
ਜੀ
ਜਦੋਂ ਕੋਈ ਪੇਸ਼ ਨਹੀਂ ਚੱਲਦੀ ਗੱਡੀ ਨੂੰ ਰੋਕਣ ਵਾਸਤੇ, ਫਿਰ ਸਾਨੂੰ ਉਹਦਾ ਟਾਇਰ ਬਲਾਸਟ ਕਰਨਾ ਪੈਂਦਾ ਤਾਂ ਕਿ ਗਊਆਂ ਨੂੰ ਬਚਾਇਆ ਜਾ ਸਕੇ।
ਸਤੀਸ਼ ਜੀ, ਇੱਕ ਹੋਰ ਚੀਜ਼ ਤੁਹਾਡੇ ਤੋਂ ਜਾਣਨਾ ਚਾਹਾਂਗਾ ਕਿ ਤੁਹਾਨੂੰ ਪਤਾ ਕਿੱਦਾਂ ਲੱਗਦਾ ਕਿ, ਕਿਉਂਕਿ ਸੜਕ ਦੇ ਉੱਤੇ ਤਾਂ ਬਹੁਤ ਸਾਰੇ ਟਰੱਕ ਜਾ ਰਹੇ ਹੁੰਦੇ ਨੇ, ਕਿ ਇਸ ਟਰੱਕ ਦੇ ਵਿੱਚ ਗਾਈਆਂ ਲੈ ਕੇ ਜਾਇਆ ਜਾ ਰਿਹਾ ਹੈ ਜਾਂ ਇਹ ਟਰੱਕ ਗਾਈਆਂ ਦਾ ਭਰਿਆ ਹੋਇਆ ਹੈ, ਤੁਹਾਨੂੰ ਇਸ ਚੀਜ਼ ਦਾ ਅੰਦਾਜ਼ਾ ਕਿੱਥੋਂ ਲੱਗਦਾ?
ਇਹ ਇੱਕ ਆਮ ਜਨਤਾ ਵਾਸਤੇ ਬਹੁਤ ਵੱਡੀ ਅਚੰਭੇ ਦੀ ਗੱਲ ਹੋਵੇਗੀ। ਮੈਂ ਬਹੁਤ ਟਰੱਕ ਸੁਪਨੇ ਦੇ ਆਧਾਰ ਤੇ ਪਕੜੇ, ਮੈਨੂੰ ਸੁਪਨੇ 'ਚ ਵੀ ਕਈ ਟਰੱਕਾਂ ਦੇ ਨੰਬਰ ਆਏ ਔਰ ਗਊਆਂ ਨੇ ਮੇਰੇ ਨਾਲ ਗੱਲਾਂ ਕੀਤੀਆਂ ਵੀ ਇਹ ਸਾਨੂੰ ਕਸਾਈ ਲੈ ਕੇ ਜਾ ਰਹੇ ਹੈ। ਉਹਨਾਂ ਨੂੰ ਮੈਂ ਰੂਟ ਪੁੱਛਿਆ, ਨੰਬਰ ਪੁੱਛਿਆ ਤੇ ਅਗਲੇ ਦਿਨ ਹੀ ਮੈਂ ਉਹੀ ਟਰੱਕ, ਉਹੀ ਗਊਆਂ ਇੱਕ ਸੁਪਨੇ ਦੇ ਆਧਾਰ ਤੇ ਪਕੜੀਆਂ। ਦੂਸਰੇ ਪਾਸੇ ਜਿਹੜੀ ਗੱਲ ਰਹੀ, ਸਾਨੂੰ ਪਤਾ ਕਿਵੇਂ ਲੱਗਦਾ, ਅਸੀਂ ਭਗਵਾਨ ਕ੍ਰਿਸ਼ਨ ਦੇ ਇੱਕ ਸ਼ਿਕਾਰੀ ਕੁੱਤੇ ਹਾਂ, ਸਾਨੂੰ ਸਮੈਲ ਆ ਜਾਂਦੀ ਹੈ ਜਿਸ ਟਰੱਕ ਦੇ ਅੰਦਰ ਗਊਆਂ ਹੁੰਦੀਆਂ, ਅਸੀਂ ਖੜੇ ਹੁੰਦੇ ਹਾਂ। ਸਾਨੂੰ ਜਦੋਂ ਟਰੱਕ ਲੰਘਦਾ, ਚਾਹੇ ਉਹਦੇ ਉੱਪਰ ਬੋਰੀਆਂ ਰੱਖੀਆਂ ਹੋਣ, ਚਾਹੇ ਉਹਦੇ ਉੱਪਰ ਕਰੇਟ ਰੱਖੇ ਹੋਣ, ਚਾਹੇ ਉਹ ਇੱਕ ਦੁੱਧ ਦਾ ਟੈਂਕਰ ਹੋਵੇ, ਚਾਹੇ ਬੰਦ ਕੰਟੇਨਰ ਹੋਵੇ, ਜਦੋਂ ਸਾਡੇ ਕੋਲ ਨੂੰ ਲੰਘਦਾ ਸਾਨੂੰ ਉਸ ਟਰੱਕ ਚੋਂ ਸਮੈਲ ਆ ਜਾਂਦੀ ਹੈ ਗਊਆਂ ਦੀ, ਤਾਂ ਅਸੀਂ ਉਹਦਾ ਪਿੱਛਾ ਕਰਦੇ ਹਾਂ ਤਾਂ ਉਹਦੇ ਵਿੱਚੋਂ ਗਊਆਂ ਹੀ ਨਿਕਲਦੀਆਂ।
ਜੀ ਚਲੋ, ਬਹੁਤ ਵਧੀਆ ਜੀ, ਪਰਮਾਤਮਾ ਦੇ ਤੁਹਾਨੂੰ ਚੰਗੇ ਪਾਸੇ ਲਾਇਆ, ਚੰਗੇ ਕੰਮ ਦੇ ਵਿੱਚ ਲੱਗੇ ਹੋਏ ਹੋ। ਉਮੀਦ ਕਰਦੇ ਹਾਂ ਰੱਬ ਤੁਹਾਨੂੰ ਇਸ ਕਾਰਜ ਦੇ ਵਿੱਚ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਤੇ ਜੋ ਤੁਸੀਂ ਸਰਕਾਰ ਤੋਂ ਉਮੀਦਾਂ ਕਰਦੇ ਹੋ ਤੁਹਾਡੀਆਂ ਉਹ ਉਮੀਦਾਂ ਸਾਰੀਆਂ ਪੂਰੀਆਂ ਹੋਣ। ਸੋ ਦਰਸ਼ਕੋ, ਹੁਣ ਸਮਾਂ ਹੋ ਗਿਆ ਤੁਹਾਡੇ ਸਾਰਿਆਂ ਤੋਂ ਇਜਾਜ਼ਤ ਲੈਣ ਦਾ। ਜਾਂਦਾ ਜਾਂਦਾ ਹਮੇਸ਼ਾ ਦੀ ਤਰ੍ਹਾਂ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣਾ ਹੁੰਦਾ, ਹੁਨਰ ਸਾਡੇ ਸਾਰਿਆਂ ਦੇ ਅੰਦਰ ਹੁੰਦਾ ਹੈ, ਬਸ ਉਸ ਨੂੰ ਪਹਿਚਾਨਣ ਦੀ ਲੋੜ ਹੈ। ਕੁਝ ਲੋਕ ਹੁਨਰ ਆਪਣੇ ਵਾਸਤੇ ਵਰਤ ਕੇ ਆਪਣਾ ਆਪ ਚਮਕਾਉਂਦੇ ਨੇ, ਆਪਣੀ ਕਿਸਮਤ ਬਣਾਉਂਦੇ ਨੇ। ਕੁਝ ਅਜਿਹੇ ਹੁੰਦੇ ਨੇ ਜਿਹੜਾ ਆਪਣਾ ਹੁਨਰ ਦੂਸਰਿਆਂ ਵਾਸਤੇ ਯੂਜ਼ ਕਰਦੇ ਨੇ ਤੇ ਦੂਜਿਆਂ ਦੀ ਜ਼ਿੰਦਗੀ ਸਵਾਰਦੇ ਨੇ, ਦੂਜਿਆਂ ਦੀ ਜ਼ਿੰਦਗੀ ਬਣਾਉਂਦੇ ਨੇ, ਜਿੱਦਾਂ ਕਿ ਸਤੀਸ਼ ਜੀ ਕਰਦੇ ਨੇ ਗਊ ਰੱਖਿਆ ਕਰਕੇ। ਇਸੇ ਤਰੀਕੇ ਨਾਲ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਨੂੰ ਤੁਹਾਡੇ ਰੂਬਰੂ ਲੈ ਕੇ ਆਵਾਂਗਾ ਹੁਨਰ ਦੇ ਵਿੱਚ। ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ। aone Punjabi ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਪ੍ਰੀਤ ਸੈਣੀ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਪ੍ਰੋਗਰਾਮ ਹੁਨਰ ਦੇ ਵਿੱਚ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਸ ਪ੍ਰੋਗਰਾਮ ਦੇ ਵਿੱਚ ਅਸੀਂ ਉਹਨਾਂ ਨੂੰ ਤੁਹਾਡੇ ਰੂਬਰੂ ਕਰਦੇ ਹਾਂ ਜਿਨ੍ਹਾਂ ਦੇ ਵਿੱਚ ਕੋਈ ਖਾਸ ਹੁਨਰ ਹੋਵੇ, ਜਿਨ੍ਹਾਂ ਨੇ ਕੁਝ ਖਾਸ ਕੀਤਾ ਹੋਵੇ ਇਸ ਸਮਾਜ ਵਾਸਤੇ, ਆਪਣੇ ਆਪ ਵਾਸਤੇ ਜਾਂ ਆਪਣਾ ਨਾਮ ਚਮਕਾਉਣ ਵਾਸਤੇ ਜਾਂ ਕਿਸੇ ਵਾਸਤੇ।
ਅਜਿਹੀ ਹੀ ਇੱਕ ਸ਼ਖਸੀਅਤ ਸਾਡੀ ਇਸ ਸ਼ੋਅ ਦੀ ਸ਼ੋਭਾ ਬਣਨ ਵਾਸਤੇ ਸਾਡੇ ਕੋਲ ਅੱਜ ਪਹੁੰਚੇ ਨੇ, ਜਿਨ੍ਹਾਂ ਦਾ ਨਾਮ ਹੈ ਸਤੀਸ਼ ਕੁਮਾਰ, ਜੋ ਕਿ ਨੈਸ਼ਨਲ ਪ੍ਰੈਜ਼ੀਡੈਂਟ ਨੇ ਗਊ ਰਕਸ਼ਾ ਦਲ ਦੇ। ਆਓ ਸਭ ਤੋਂ ਪਹਿਲਾਂ ਮਿਲ ਕੇ ਉਹਨਾਂ ਦਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਹੁਨਰ 'ਚ।
ਧੰਨਵਾਦ ਜੀ ਤੁਹਾਡਾ, ਤੁਸੀਂ ਮੈਨੂੰ ਇਸ ਪ੍ਰੋਗਰਾਮ ਦੇ ਅੰਦਰ ਬੁਲਾਇਆ।
ਸਤੀਸ਼ ਜੀ, ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹਾਂਗਾ ਕਿ ਤੁਸੀਂ ਗਊ ਰਕਸ਼ਾ ਦਲ ਦੇ ਨਾਲ ਜੁੜੇ ਹੋ, ਨੈਸ਼ਨਲ ਪ੍ਰੈਜ਼ੀਡੈਂਟ ਹੋ ਤੁਸੀਂ ਗਊ ਰਕਸ਼ਾ ਦਲ ਦੇ। ਆਏ ਦਿਨ ਸੁਣਨ ਦੇ ਵਿੱਚ ਆਂਦਾ ਹੈ ਕਿ ਗਊ ਤਸਕਰੀ ਪੰਜਾਬ ਤੋਂ ਹਰਿਆਣਾ ਹੋ ਰਹੀ ਹੈ, ਹਰਿਆਣਾ ਤੋਂ ਅੱਗੇ ਜਾ ਰਹੀਆਂ ਨੇ, ਗਊਆਂ ਐਕਸਪੋਰਟ ਕੀਤੀਆਂ ਜਾ ਰਹੀਆਂ ਨੇ। ਤੇ ਤੁਸੀਂ ਪਿਛਲੇ ਕਿੰਨੇ ਸਮੇਂ ਦੇ ਵਿੱਚ ਕਿੰਨੀਆਂ ਕੀ ਗਊਆਂ ਹਾਲੇ ਤੱਕ ਫੜ ਕੇ ਬਚਾ ਚੁੱਕੇ ਹੋ?
ਤਕਰੀਬਨ ਬੱਤੀ ਤੇਤੀ ਸਾਲ ਤੋਂ ਇਹ ਗਊ ਰਕਸ਼ਾ ਦਲ ਦਾ ਸਾਡਾ ਅਭਿਆਨ ਚੱਲ ਰਿਹਾ।
ਜੀ।
ਅੱਜ ਅਸੀਂ ਬਾਈ ਸਟੇਟਾਂ ਦੇ ਅੰਦਰ ਦੇਸ਼ ਦੇ ਗਊ ਰਕਸ਼ਾ ਦਲ ਦਾ ਕੰਮ ਕਰ ਰਹੇ ਹਾਂ।
ਜੀ।
ਇਸ ਦੌਰਾਨ ਉੱਨੀ ਸੌ ਪਚਪਨ 'ਚ ਪੰਜਾਬ ਦੇ ਅੰਦਰ ਬੈਨ ਲੱਗਿਆ ਸੀ ਗਊ ਹੱਤਿਆ ਤੇ, ਐਕਟ ਬਣਿਆ ਸੀ, ਤੇ ਅੱਜ ਤੱਕ ਇਸ ਦੌਰਾਨ ਪੰਜ ਸੌ ਦੇ ਕਰੀਬ ਅਸੀਂ ਕਸਾਈਆਂ ਦੇ ਖਿਲਾਫ ਕੇਸ ਦਰਜ ਕਰਵਾਇਆ, ਜਿਹਦੇ ਅੰਦਰ ਮੈਕਸਿਮਮ ਪਰਚੇ ਮੇਰੇ ਵੱਲੋਂ ਹੈ ਤੇ ਮੇਰੇ ਸੰਗਠਨ ਵੱਲੋਂ ਹੈ। ਔਰ ਪੂਰੇ ਦੇਸ਼ ਦੇ ਅੰਦਰ ਅੱਜ ਪੱਚੀ ਸੌ ਤੋਂ ਤਿੰਨ ਹਜ਼ਾਰ ਦੇ ਵਿੱਚ ਅਸੀਂ ਕੇਸ ਦਰਜ ਕਰਵਾ ਚੁੱਕੇ ਹਾਂ, ਜਿਸ ਦੌਰਾਨ ਅਸੀਂ ਤਕਰੀਬਨ ਪੰਦਰਾਂ ਸੋਲਾਂ ਲੱਖ ਦੇ ਕਰੀਬ ਗਊਆਂ ਅੱਜ ਤੱਕ ਬਚਾਈਆਂ ਜਾ ਚੁੱਕੀਆਂ ਕਸਾਈਆਂ।
ਮਤਲਬ ਹਰ ਕੋਈ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਨਾ ਕੋਈ ਸੋਸ਼ਲ ਕਾਜ਼ ਦੇ ਵਿੱਚ ਹੈ, ਕਿਸੇ ਨਾ ਕਿਸੇ ਤਰੀਕੇ ਨਾਲ ਆਪਣੇ ਸਮਾਜ ਨੂੰ ਇੱਕ ਵਧੀਆ ਸੇਧ ਦੇਣ ਦੀ ਕੋਸ਼ਿਸ਼ ਕਰਦਾ ਹੈ। ਤੁਸੀਂ ਗਊ ਸੁਰੱਖਿਆ ਵੱਲ ਕਿਸ ਤਰੀਕੇ ਨਾਲ ਵਧੇ? ਤੁਸੀਂ ਕਿੱਦਾਂ ਤੁਹਾਡੇ ਦਿਮਾਗ ਦੇ ਵਿੱਚ ਆਇਆ ਜਾਂ ਕਦੋਂ ਕਦੋਂ ਤੁਸੀਂ ਇਹ ਜਦੋਂ ਇਹ ਮੁਹਿੰਮ ਬੱਤੀ ਸਾਲ ਪਹਿਲਾਂ ਤੁਸੀਂ ਸ਼ੁਰੂ ਕੀਤੀ ਗਊ ਰਕਸ਼ਾ ਦਲ ਦੀ, ਕਿੱਦਾਂ ਤੁਹਾਡੇ ਦਿਮਾਗ ਦੇ ਵਿੱਚ ਇਹ ਫੁਰਨਾ ਫੁਰਿਆ ਕਿ ਨਹੀਂ, ਗਊਆਂ ਦੀ ਰਕਸ਼ਾ ਕਰਨੀ ਚਾਹੀ ਚਾਹੀਦੀ ਹੈ, ਗਊ ਦੀ ਸੁਰੱਖਿਆ ਸਾਨੂੰ ਚਾਹੀਦੀ ਹੈ? ਕੁਝ ਅਜਿਹਾ ਵਾਪਰਿਆ ਸੀ ਤੁਹਾਡੀਆਂ ਅੱਖਾਂ ਦੇ ਸਾਹਮਣੇ ਜਿਸ ਤੋਂ ਬਾਅਦ ਤੁਸੀਂ ਇਹ ਨਿਰਣੈ ਲਿਆ ਕਿ ਅੱਜ ਤੋਂ ਬਾਅਦ ਮੈਂ ਕਿਸੇ ਗਊ ਦੇ ਨਾਲ ਕੋਈ ਵੀ ਬੇਇਨਸਾਫੀ ਨਹੀਂ ਹੋਣ ਦੇਵਾਂਗਾ?
ਪਹਿਲੀ ਗੱਲ ਤਾਂ ਇਹ ਹੈ, ਮੈਂ ਬਚਪਨ ਤੋਂ ਹੀ ਗਊ ਦਾ ਦੁੱਧ ਪੀਆ,
ਜੀ।
ਤੇ ਜਦੋਂ ਮੈਂ ਦੁੱਧ ਪੀਣਾ ਤਾਂ ਮੈਨੂੰ ਗਊ ਦੀ ਯਾਦ ਆਣੀ, ਤੇ ਮੈਂ ਸੋਚਣਾ ਵੀ ਇਹ ਅੰਮ੍ਰਿਤ ਇਸ ਧਰਤੀ ਤੇ ਸਾਰਿਆਂ ਨੂੰ ਮਿਲਣਾ ਚਾਹੀਦਾ। ਦੂਸਰੇ ਪਾਸੇ ਮੈਨੂੰ ਦਿਖ ਰਿਹਾ ਸੀ ਕਸਾਈ ਲਗਾਤਾਰ ਗਊਆਂ ਨੂੰ ਲਿਜਾ ਕੇ ਬੁੱਚੜਖਾਨਿਆਂ 'ਚ ਵੱਢ ਰਹੇ ਨੇ, ਤੇ ਉਹਨਾਂ ਦਿਨਾਂ ਵਿੱਚ ਹੀ ਮੈਨੂੰ ਇੱਕ ਸੰਤ ਬਾਬਾ ਸਰਵਨ ਦਾਸ ਜੀ ਮਿਲੇ,
ਜੀ।
ਜਿਨ੍ਹਾਂ ਨੇ ਮੈਨੂੰ ਗਊ ਦੀ ਰੱਖਿਆ ਦੀ ਪ੍ਰੇਰਨਾ ਦਿੱਤੀ। ਮੈਂ ਪਹਿਲਾਂ ਪਲੇਅਰ ਸੀ, ਇੰਟਰਨੈਸ਼ਨਲ ਪਲੇਅਰ ਸੀ ਪਾਵਰ ਲਿਫਟਿੰਗ ਦਾ।
ਜੀ।
ਪੰਜਾਬ ਵਿੱਚ ਮੈਂ ਪੰਜ ਵਾਰ ਸਟਰੋਂਗੈਸਟ ਮੈਨ ਦਾ ਖਿਤਾਬ ਜਿੱਤ ਚੁੱਕਿਆ।
ਜੀ।
ਪੰਦਰਾਂ ਸਾਲ ਮੇਰੇ ਨੈਸ਼ਨਲ ਦੇ ਰਿਕਾਰਡ ਵੀ ਰਹੇ ਨੇ।
ਵਾਹ।
ਪਰ ਉਹਨਾਂ ਸੰਤਾਂ ਨੇ ਮੇਰੀ ਇੱਕ ਜ਼ਿੰਦਗੀ ਦਾ ਟਰੈਕ ਹੀ ਬਦਲ ਦਿੱਤਾ। ਉਹਨਾਂ ਨੇ ਮੈਨੂੰ ਕਿਹਾ, ਤੂੰ ਬਹੁਤ ਤਕੜਾ ਹੋ ਗਿਆ, ਹੁਣ ਇਹ ਵੇਟ ਚੱਕਣਾ, ਉਹਨਾਂ ਨੇ ਤਾਂ ਕਿਹਾ ਸੀ ਵੱਟੇ ਚੱਕਣੇ ਛੱਡ ਦੇ, ਹੁਣ ਤੂੰ ਜਿਹੜੀ ਤੇਰੀ ਤਾਕਤ ਹੈ ਇਹ ਗਊ ਰਕਸ਼ਾ ਦੇ ਅੰਦਰ ਲਗਾ ਦੇ।
ਗਊ ਰਕਸ਼ਾ ਦੇ ਵਾਸਤੇ ਲਾ ਦੇ।
ਤਾਂ ਮੈਂ ਉਸੇ ਦਿਨ ਤੋਂ ਇਹ ਗੇਮ ਛੱਡਤੀ ਤੇ ਮੈਂ ਗੁਰੂ ਜੀ ਦਾ ਸੰਦੇਸ਼ ਮੰਨ ਕੇ ਇਹ ਕੰਮ ਸ਼ੁਰੂ ਕੀਤਾ ਤੇ ਅੱਜ ਤੱਕ ਉਹੀ ਗੁਰੂ ਜੀ ਦਾ ਸੰਦੇਸ਼ ਦੀ ਪਾਲਣਾ ਹੋ ਰਹੀ।
ਜੀ। ਮਤਲਬ ਪੰਜਾਬ ਦੇ ਵਿੱਚ ਜਾਂ ਤੁਸੀਂ ਜਿੱਦਾਂ ਕਹਿ ਰਹੇ ਹੋ ਕਿ ਇੱਕ ਅਰਾਊਂਡ ਵੀਹ ਬਾਈ ਸਟੇਟਸ ਨੇ ਜਿਹਨਾਂ ਦੇ ਵਿੱਚ ਤੁਹਾਡਾ ਇਹ ਅਭਿਆਨ ਚੱਲ ਰਿਹਾ ਹੈ, ਟੋਟਲ ਮਤਲਬ ਭਾਰਤ ਦੇ ਵਿੱਚ ਅਗਰ ਲਾਇਆ ਜਾਵੇ ਕਿ ਕਿੰਨੀ ਕੀ ਕਿਸਮ ਦੀਆਂ ਗਊਆਂ ਮਿਲਦੀਆਂ ਨੇ ਸਾਨੂੰ?
ਜਦੋਂ ਆਪਣਾ ਦੇਸ਼ ਆਜ਼ਾਦ ਹੋਇਆ, ਉਸ ਸਮੇਂ ਤਕਰੀਬਨ ਇੱਕ ਸੌ ਤੀਹ ਪੈਂਤੀ ਦੇ ਕਰੀਬ ਆਪਣੀਆਂ ਨਸਲਾਂ ਸੀ ਦੇਸੀ।
ਜੀ।
ਅੱਜ ਉਹ ਘਟ ਕੇ ਉਨੱਤੀ ਤੀਹ ਦੇ ਕਰੀਬ ਰਹਿ ਗਈਆਂ ਨੇ।
ਇੱਕ ਸੌ ਤੀਹ ਪੈਂਤੀ ਨਸਲਾਂ ਸੀਗੀਆਂ ਤੇ ਉਹਨਾਂ ਚੋਂ ਘਟ ਕੇ ਸਿਰਫ ਉਨੱਤੀ ਤੀਹ ਰਹਿ ਗਈਆਂ।
ਉਨੱਤੀ ਤੀਹ ਨਸਲਾਂ ਬਚੀਆਂ ਨੇ ਜਿਹੜੀਆਂ ਕਿ
ਉਹਦਾ ਕੀ ਕਾਰਨ ਹੈ ਕਿ ਇੰਨੀਆਂ ਨਸਲਾਂ ਖਤਮ ਹੀ ਹੋ ਗਈਆਂ ਸਾਡੇ ਦੇਸ਼ ਚੋਂ?
ਉਹਦਾ ਸਭ ਤੋਂ ਵੱਡਾ ਕਾਰਨ ਹੈ ਦੇਸ਼ ਦੇ ਅੰਦਰ ਜਿਹੜੇ ਬੁੱਚੜਖਾਨੇ ਲੀਗਲ ਇਲੀਗਲ ਕਸਾਈ ਗਊਆਂ ਨੂੰ ਲਗਾਤਾਰ ਕੱਟ ਰਹੇ ਨੇ। ਬਾਹਰਲੇ ਮੁਲਕਾਂ ਦੀ ਵੀ ਇੱਕ ਬਹੁਤ ਵੱਡੀ ਸਾਜ਼ਿਸ਼ ਹੈ ਜੋ ਸਾਡੇ ਦੇਸ਼ ਦੀ ਦੇਸੀ ਗਊ ਨੂੰ ਖਤਮ ਕਰਨ ਵਾਸਤੇ ਤੁਲੇ ਹੋਏ ਆ, ਕਿਉਂਕਿ ਜੋ ਗੁਣ ਹੈ, ਜੋ ਜਿਸ ਆਧਾਰ ਤੇ ਗਊ ਨੂੰ ਮਾਤਾ ਮੰਨਿਆ ਗਿਆ, ਉਹ ਸਿਰਫ ਦੇਸੀ ਗਊ ਕਰਕੇ ਹੈ।
ਜੀ,
ਔਰ ਦੂਸਰੇ ਪਾਸੇ ਇੱਕ ਬਾਹਰੋਂ ਵਿਦੇਸ਼ੀ ਨਸਲ ਦਾ ਇੰਜੈਕਸ਼ਨ ਭੇਜ ਕੇ ਉਹ ਸਾਰੀਆਂ ਦੇਸੀ ਗਊਆਂ ਖਤਮ ਕਰਕੇ ਐਚ ਐਫ ਚ ਕਨਵਰਟ ਕਰਦੀਆਂ। ਉਹਦਾ ਕਾਰਨ, ਸਭ ਤੋਂ ਵੱਡਾ ਕਾਰਨ ਇਹ ਹੈ, ਐਚ ਐਫ ਦੇ ਦੁੱਧ ਦੇ ਨਾਲ ਬਹੁਤ ਬਿਮਾਰੀਆਂ ਲੱਗਦੀਆਂ, ਜਿਵੇਂ ਕਿ ਸਭ ਤੋਂ ਵੱਡੀ ਬਿਮਾਰੀ ਹਾਰਟ ਅਟੈਕ ਦੀ, ਕੈਂਸਰ ਦੀ, ਬਲੱਡ ਪ੍ਰੈਸ਼ਰ ਦੀ।
ਐਚ ਐਫ ਤੁਸੀਂ ਕਿਹਾ ਕਿ ਐਚ ਐਫ ਦੇ ਵਿੱਚ ਕਨਵਰਟ ਕਰ ਰਹੇ ਨੇ, ਐਚ ਐਫ ਕੀ ਚੀਜ਼ ਹੈ? ਥੋੜਾ ਵਿਸਥਾਰ ਨਾਲ ਥੋੜਾ ਜਿਹਾ ਸਮਝਾਓ, ਕਿਉਂਕਿ ਕਈ ਦਰਸ਼ਕਾਂ ਨੂੰ ਇਸ ਚੀਜ਼ ਦਾ ਮਤਲਬ ਨਹੀਂ ਪਤਾ ਹੋਗਾ। ਵਲੈਤੀ ਗਾਂ ਤਾਂ ਸਾਰਿਆਂ ਨੇ ਸੁਣਿਆ ਹੈ ਕਿ ਅਸੀਂ ਰੱਖੀ ਹੋਈ ਹੈ।
ਹਾਂ, ਬਲੈਤੀ ਬਲੈਤੀ ਗਾਂ, ਐਚ ਐਫ ਨੂੰ ਹੀ ਬਲੈਤੀ ਕਿਹਾ ਜਾਂਦਾ।
ਜੀ।
ਐਚ ਐਫ ਨਸਲ ਜਿਹੜੀ ਹੈ, ਇਹ ਬਾਹਰਲੇ ਮੁਲਕਾਂ ਨੇ ਇਹ ਇੱਕ ਕੁੱਤੇ ਔਰ ਸੂਰ ਦਾ ਕਲੋਨ ਲੈ ਕੇ ਉਹਨੂੰ ਇੱਕ, ਉਸ ਨੂੰ ਮੈਂ ਗਊ ਨਹੀਂ ਕਹਿੰਦਾ ਕਦੇ ਵੀ, ਉਹ ਗਊ ਜੈਸਾ ਇੱਕ ਜਾਨਵਰ ਹੈ ਜਿਹੜਾ ਪ੍ਰੋਜੈਕਟ ਕਰਕੇ ਉਹਨਾਂ ਨੇ ਸਾਡੇ ਮੁਲਕ ਦੇ ਅੰਦਰ ਭੇਜਿਆ, ਜਿਹਦੇ ਦੁੱਧ ਪੀਣ ਨਾਲ ਸਾਨੂੰ ਕੈਂਸਰ ਦੀ ਬਿਮਾਰੀ, ਦਮੇ ਦੀ ਬਿਮਾਰੀ, ਹਾਰਟ ਅਟੈਕ ਦੀ ਬਿਮਾਰੀ ਔਰ ਉਹਨਾਂ ਬਿਮਾਰੀਆਂ ਦਾ ਇਲਾਜ ਕਰਨ ਵਾਸਤੇ ਜਿਹੜੀ ਦਵਾਈ ਹੈ ਉਹ ਬਾਹਰੋਂ ਇੱਥੇ ਫਿਰ ਭੇਜੀ ਜਾਂਦੀ ਹੈ।
ਜੀ।
ਇਹੀ ਸਭ ਤੋਂ ਵੱਡਾ ਕਾਰਨ।
ਕੀ ਇਸ ਚੀਜ਼ ਦੇ ਤੁਹਾਡੇ ਕੋਲ ਮਤਲਬ ਤੁਸੀਂ ਆਥੋਰਾਈਜ਼ਡ ਹੋ? ਤੁਸੀਂ ਕਦੀ ਕਿਸੇ ਇਹ ਚੀਜ਼ ਦੁੱਧ, ਜਿੱਦਾਂ ਤੁਸੀਂ ਕਿਹਾ ਬਲੈਤੀ ਗਾਈਆਂ ਦਾ, ਇਹ ਟੈਸਟ ਕਰਵਾਇਆ ਬਕਾਇਦਾ ਲਾਈਵ ਲੈਬ ਦੇ ਵਿੱਚ?
ਹਾਂ ਹਾਂ, ਹਾਂ, ਇਹ ਇਹ ਇਹ
ਆਥੈਂਟੀਕੇਸ਼ਨ ਇਸ ਚੀਜ਼ ਦੀ ਤੁਹਾਡੇ ਕੋਲ ਪ੍ਰੂਫਸ ਹੈਗੇ ਨੇ?
ਹਾਂ
ਕਿਉਂਕਿ ਬਹੁਤ ਸਾਰੇ ਲੋਕ ਹੋਣਗੇ ਅਜਿਹੇ ਜਿਹੜੇ ਇਸ ਵੇਲੇ ਇਹ ਪ੍ਰੋਗਰਾਮ ਦੇਖ ਰਹੇ ਹੋਣਗੇ, ਦੇਸ਼ਾਂ ਦੇ ਵਿੱਚ ਵੀ ਤੇ ਵਿਦੇਸ਼ਾਂ ਦੇ ਵਿੱਚ ਵੀ, ਜਿਨ੍ਹਾਂ ਦੇ ਕੋਲ ਵਿਲਾਇਤੀ ਗਾਈਆਂ ਘਰਾਂ ਦੇ ਵਿੱਚ ਹੋਣਗੀਆਂ ਵੀ। ਤੇ ਮੈਂ ਵੀ ਇਸ ਪ੍ਰੋਗਰਾਮ ਦੇ ਜ਼ਰੀਏ ਇਹ ਚੀਜ਼ ਤੁਹਾਨੂੰ ਸਾਰਿਆਂ ਨੂੰ, ਦੇਸ਼ ਵਿਦੇਸ਼ ਦੇ ਦਰਸ਼ਕਾਂ ਨੂੰ ਕਹਿਣਾ ਚਾਹਾਂਗਾ, ਜੇਕਰ ਤੁਸੀਂ ਵੀ ਘਰਾਂ ਦੇ ਵਿੱਚ ਵਿਲਾਇਤੀ ਗਾਈਆਂ ਰੱਖੀਆਂ ਹੋਈਆਂ ਨੇ ਜਾਂ ਤੁਸੀਂ ਆਪਣੇ ਬੱਚਿਆਂ ਨੂੰ ਵਿਲਾਇਤੀ ਗਾਂ ਦਾ ਦੁੱਧ ਪਿਲਾਉਂਦੇ ਹੋ, ਜੇਕਰ ਇਹ ਆਪਣੀ ਥਾਂ ਦੇ ਉੱਤੇ ਸੱਚੇ ਨੇ, ਸਹੀ ਨੇ, ਅਗਰ ਇਹਨਾਂ ਕੋਲ ਆਥੈਂਟੀਕੇਸ਼ਨ ਹੈਗੀ, ਇਹਨਾਂ ਨੇ ਵਾਕਈ ਹੀ ਦੁੱਧ ਟੈਸਟ ਕਰਵਾਇਆ ਹੈ ਵਿਲਾਇਤੀ ਗਾਈਆਂ ਦਾ, ਤੇ ਉਹਨਾਂ ਦੇ ਵਿੱਚ ਇਹੋ ਜਿਹੇ ਬੈਕਟੀਰੀਆਜ਼ ਪਾਏ ਜਾਂਦੇ ਨੇ ਜਿਹਨਾਂ ਕਰਕੇ ਸਾਨੂੰ ਕੈਂਸਰ ਵਰਗੀਆਂ ਬਿਮਾਰੀਆਂ ਘਾਤਕ ਹੋ ਸਕਦੀਆਂ ਨੇ, ਤਾਂ ਸਾਨੂੰ ਕਿਤੇ ਨਾ ਕਿਤੇ ਇਸ ਚੀਜ਼ ਤੋਂ ਪਰਹੇਜ਼ ਕਰਨਾ ਚਾਹੀਦਾ, ਦੇਖਣਾ ਚਾਹੀਦਾ ਵਾਕਈ ਕਿਤੇ ਇਹ ਗੱਲ ਸਾਡੇ ਆਉਣ ਵਾਲੇ ਭਵਿੱਖ ਵਾਸਤੇ ਮਾੜੀ ਨਾ ਹੋਵੇ। ਤੇ ਇਸ ਚੀਜ਼ ਦਾ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਇਹਨਾਂ ਗਾਈਆਂ ਦੇ ਵਿੱਚ ਆਹ ਪ੍ਰੋਬਲਮ ਹੈਗੀ ਹੈ?
ਪਤਾ ਤਾਂ ਮੈਨੂੰ ਬਹੁਤ ਦੇਰ ਤੋਂ ਹੈ, ਕਿਉਂਕਿ ਜਿਸ ਘਰ ਦੇ ਅੰਦਰ ਬਲੈਤੀ ਗਊ ਹੈ, ਮੈਂ ਉਸ ਘਰ ਦੇ ਅੰਦਰ ਇਹ ਬਿਮਾਰੀਆਂ ਜ਼ਰੂਰ ਦੇਖੀਆਂ, ਆਪਣੀਆਂ ਅੱਖਾਂ ਨਾਲ ਦੇਖੀਆਂ। ਪਰ ਇਹ ਸਾਇੰਟੀਫਿਕ ਪ੍ਰੂਫ ਹੋ ਗਿਆ, ਇਹਦਾ ਟੈਸਟ ਹੋਇਆ ਦੁੱਧ ਦਾ, ਦੇਸੀ ਗਊ ਦੇ ਦੁੱਧ ਦਾ ਤੇ ਬਲੈਤੀ ਗਊ ਦੇ ਦੁੱਧ ਦਾ।
ਜੀ।
ਜਿਹੜਾ ਦੇਸੀ ਗਊ ਦਾ ਦੁੱਧ ਹੈ ਉਸ ਨੂੰ A to ਕਿਹਾ ਗਿਆ, ਬਲੈਤੀ ਗਊ ਦੇ ਦੁੱਧ ਨੂੰ A one ਕਿਹਾ ਗਿਆ। A one ਦੁੱਧ ਪੀਣ ਵਾਲਿਆਂ ਨੂੰ ਇਹ ਬਿਮਾਰੀਆਂ ਹੁੰਦੀਆਂ। ਇੱਥੇ ਤੱਕ ਗੁਜਰਾਤ ਦੇ ਅੰਦਰ ਜਿਹੜਾ ਬਲੈਤੀ ਗਾਈਆਂ ਦਾ ਦੁੱਧ ਹੈ, ਜਦੋਂ ਉਸਨੂੰ ਪੈਕਟ 'ਚ ਬੰਦ ਕਰਿਆ ਜਾਂਦਾ, ਉਹਦੇ ਉੱਪਰ ਲਿਖਿਆ ਜਾਂਦਾ ਇਹ ਸਿਹਤ ਵਾਸਤੇ ਹਾਨੀਕਾਰਕ ਹੈ, ਜਿਸ ਤਰ੍ਹਾਂ ਜਰਦੇ ਦੀ ਪੁੜੀ ਤੇ, ਸ਼ਰਾਬ ਦੀ ਬੋਤਲ ਤੇ ਲਿਖਿਆ ਜਾਂਦਾ ਵੀ ਇਸ ਦੇ ਪੈਕਟ ਦੇ ਉੱਪਰ ਲਿਖਣਾ ਸ਼ੁਰੂ ਹੋ ਗਿਆ Gujarat ਦੇ ਅੰਦਰ ਵੀ ਇਹਦੇ ਨਾਲ ਸਿਹਤ ਵਾਸਤੇ ਹਾਨੀਕਾਰਕ ਹੈ, ਉਹ ਦੱਸਿਆ ਜਾਂਦਾ।
ਅੱਛਾ, ਦੁੱਧ ਦੇ ਪੈਕੇਟਸ ਦੇ ਉੱਤੇ ਵੀ ਲਿਖਿਆ ਹੁੰਦਾ ਹੈ ਕਿ this is harmful for your health.
ਤੇ ਇਸ ਕਰਕੇ ਇਹ ਦੁੱਧ ਬਿਲਕੁਲ ਨਹੀਂ ਪੀਣਾ ਚਾਹੀਦਾ। ਮੇਰੇ ਕੋਲ ਵੀ ਇੱਕ ਹਜ਼ਾਰ ਦੇ ਕਰੀਬ ਗਊ ਹੈ, ਜਦੋਂ ਮੈਂ ਕਸਾਈਆਂ ਤੋਂ ਪਕੜਦਾ ਉਹਦੇ ਵਿੱਚ ਬਲੈਤੀ ਗਊਆਂ ਬਹੁਤ ਨਿਕਲਦੀਆਂ, ਪਰ ਮੈਂ ਉਹਨਾਂ ਦੀ ਨਸਲ ਕਨਵਰਟ ਕਰਦਾ, ਦੇਸੀ ਦੇ ਅੰਦਰ ਕਨਵਰਟ ਕਰਦਾ। ਮੇਰੇ ਕੋਲ ਨੰਦੀ ਹੈ ਦੇਸੀ, ਜਿਹੜੀ ਉੱਚ ਕੋਟੀ ਦੀਆਂ ਆਪਣੇ ਦੇਸ਼ ਦੀਆਂ ਨਸਲਾਂ ਬਚੀਆਂ, ਉਹਨੂੰ ਅਸੀਂ ਇੱਕ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ
ਮੇਰੇ ਕੋਲ ਗੁਜਰਾਤ ਦਾ ਗੀਰ, ਥਾਰ ਪਾਰਕਰ, ਸਾਹੀਵਾਲ, ਰਾਠੀ ਤੇ ਹੋਰ ਕਈ ਨਸਲਾਂ, ਮਿੰਟ ਗੁਮਰੀ, ਹਰਿਆਣਾ ਨਸਲ, ਇਹਨਾਂ ਨਸਲਾਂ ਦੇ ਅਸੀਂ ਨੰਦੀ ਰੱਖੇ ਹੋਏ ਹਾਂ।
ਜੀ
ਅਗਲੀ ਬਰੀਡ ਅਸੀਂ ਉਹਨਾਂ ਤੋਂ ਦੇਸੀ ਲੈ ਰਹੇ ਹਾਂ, ਉਹਨਾਂ ਦਾ ਪੇਟ ਯੂਜ਼ ਕਰਕੇ।
ਜੀ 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 ਬੜੀ ਹੈਰਤ ਦੀ ਗੱਲ ਹੈ, ਅਸ਼ਚਰਿਆ ਹੁੰਦਾ ਤੁਹਾਡੇ ਤੋਂ ਸੁਣ ਕੇ ਕਿ ਜਿਸ ਗਾਂ ਦੇ ਦੁੱਧ ਨੂੰ ਅਸੀਂ ਅੰਮ੍ਰਿਤ ਕਿਹਾ ਕਹਿੰਦੇ ਸੀ, ਅੰਮ੍ਰਿਤ ਸਮਝ ਕੇ ਪੀਂਦੇ ਸੀਗੇ, ਉਸੇ ਗਾਂ ਦੇ ਦੁੱਧ ਦੇ ਵਿੱਚ ਤੁਸੀਂ ਦੱਸਿਆ ਕਿ ਪੈਕਟਾਂ ਦੇ ਉੱਤੇ ਲਿਖਿਆ ਆਉਣ ਲੱਗ ਪਿਆ ਹੈ ਕਿ this is harmful for your health, ਕਿ ਇਹ ਸਿਹਤ ਵਾਸਤੇ ਹਾਨੀਕਾਰਕ ਹੈ। ਬਹੁਤ ਹੀ ਅਸ਼ਚਰਜ ਦੀ ਗੱਲ ਹੈ, ਸਾਨੂੰ ਵੀ ਸੋਚਣਾ ਪਏਗਾ ਇੱਕ ਵਾਰ ਤਾਂ ਕਿ ਕਿਤੇ ਨਾ ਕਿਤੇ ਕੋਈ ਤਾਂ ਗੜਬੜ ਹੈ, ਜਿਸ ਕਰਕੇ ਸਰਕਾਰਾਂ ਵੀ ਪੈਕਟਾਂ ਦੇ ਉੱਤੇ ਲਿਖ ਕੇ ਪ੍ਰਿੰਟ ਕਰਕੇ ਭੇਜ ਰਹੀਆਂ ਨੇ, ਤੇ ਅਸੀਂ ਬੇਵਕੂਫ ਹਾਂ ਸਭ ਤੋਂ ਵੱਡੇ ਕਿ ਪੈਕੇਟਸ ਦੇ ਉੱਤੇ ਉਹ ਚੀਜ਼ਾਂ ਦੇਖ ਕੇ ਵੀ ਅਸੀਂ ਉਸ ਚੀਜ਼ ਨੂੰ ਪੀ ਰਹੇ ਹਾਂ। ਤੇ ਤੁਸੀਂ ਮਤਲਬ ਜਿੰਨੀਆਂ ਅੱਜ ਤੱਕ ਗਊਆਂ ਫੜੀਆਂ ਨੇ, ਤੁਸੀਂ ਆਪ ਆਪਣੇ ਕੋਲ ਹੀ ਰੱਖਦੇ ਹੋ ਉਹਨਾਂ ਨੂੰ?
ਨਹੀਂ ਨਹੀਂ, ਜੋ ਅਸੀਂ ਆਪ ਦੇ ਇਲਾਕੇ 'ਚ ਪਕੜਦੇ ਹਾਂ, ਆਪਣੇ ਡਿਸਟ੍ਰਿਕਟ 'ਚ ਪਕੜਦੇ ਹਾਂ, ਉਹ ਮੈਂ ਆਪ ਦੇ ਕੋਲ ਰੱਖਦਾ।
ਜੀ
ਪਰ ਜਿਹੜੇ ਸ਼ਹਿਰ 'ਚ, ਕਿਸੇ ਸਟੇਟ 'ਚ, ਕਿਸੇ ਡਿਸਟ੍ਰਿਕਟ 'ਚ ਜਿੱਥੇ ਵੀ ਗਊ ਪਕੜੀ ਜਾਂਦੀ ਹੈ, ਉਸ ਸ਼ਹਿਰ ਦੀ ਗਊਸ਼ਾਲਾ ਦੇ ਅੰਦਰ ਉਹ ਗਊਆਂ ਰੱਖੀਆਂ ਜਾਂਦੀਆਂ।
ਜੀ ਪਰ ਕਈ ਵਾਰ ਸੁਣਨ ਦੇ ਵਿੱਚ ਆਉਂਦਾ ਹੈ ਕਿ ਬੁੱਚੜਖਾਨੇ 'ਚ ਜਾ ਰਹੀਆਂ ਗਊਆਂ ਦੇ ਟਰੱਕ ਫੜੇ ਗਏ, ਠੀਕ ਹੈ ਜੀ, ਫੜ ਕੇ ਉਸ ਨੂੰ ਗਊਸ਼ਾਲਾ ਭੇਜ ਦਿੱਤਾ ਜਾਂਦਾ, ਪਰ ਕਈ ਗਊਸ਼ਾਲਾਵਾਂ ਦੇ ਉੱਤੇ ਵੀ ਇਹ ਚੀਜ਼ ਬਲੇਮ ਕਰਦੀ ਹੋਈ ਨਜ਼ਰ ਆਉਂਦੀ ਹੈ ਕਿ ਇੱਥੋਂ ਵੀ ਗਊਆਂ ਐਕਸਪੋਰਟ ਕੀਤੀਆਂ ਜਾਂਦੀਆਂ ਨੇ, ਬਲੈਕ ਕੀਤੀਆਂ ਜਾਂਦੀਆਂ ਨੇ।
ਪਰ ਮੇਰੇ ਮੇਰੇ ਦੇਖੋ ਧਿਆਨ 'ਚ ਇਹੋ ਜਿਹੀ ਕੋਈ ਅੱਜ ਤੱਕ ਗੱਲ ਨਹੀਂ ਆਈ ਵੀ ਜਿੱਥੇ ਕੋਈ ਗਊਸ਼ਾਲਾ ਐਕਸਪੋਰਟ ਕਰੇ, ਕਿਉਂਕਿ ਉੱਥੇ ਜਿਹੜੇ ਲੋਕ ਸੇਵਾ ਕਰਨ ਵਾਲੇ ਆ ਉਹ ਧਰਮ ਨਾਲ ਜੁੜੇ ਹੋਏ ਆ, ਗਊ ਮਾਤਾ ਨਾਲ ਜੁੜੇ ਹੋਏ ਆ, ਉਹ ਕਿਸੇ ਵੀ ਕੀਮਤ ਤੇ, ਕਿਉਂਕਿ ਮੈਂ ਜਿੱਥੇ ਜਿੱਥੇ ਛੱਡਦਾ ਮੇਰਾ ਚੱਕਰ ਵੀ ਲੱਗਦਾ, ਉੱਥੇ ਜਾਣ ਨੂੰ ਮੌਕਾ ਮਿਲਦਾ, ਗਊਆਂ ਸਾਡੀਆਂ ਉੱਥੇ ਹੀ ਹੁੰਦੀਆਂ ਸਟੇਟ ਦੇ ਅੰਦਰ, ਕਦੇ ਨਾ ਕਦੇ ਮੇਰਾ ਚੱਕਰ ਲੱਗਦਾ ਰਹਿੰਦਾ ਤੇ ਮੈਂ ਕਦੇ ਨਹੀਂ ਸੁਣਿਆ ਵੀ ਕੋਈ ਗਊਸ਼ਾਲਾ ਵਾਲਾ ਇਹੋ ਜਿਹਾ ਕੰਮ ਕਰਦਾ ਹੋਵੇ।
ਜੀ ਜੀ, ਮਤਲਬ ਸਾਰੀਆਂ ਸਟੇਟਸ ਦੇ ਵਿੱਚ ਤੁਸੀਂ ਜ਼ਰੂਰ ਆਪਣੇ। ਠੀਕ ਹੈ ਜੀ। ਜੀ, ਤੇ ਮੈਂ ਪਿੱਛੇ ਜਿਹੇ ਸੁਣਿਆ ਸੀ ਕਿ ਤੁਸੀਂ ਕੁਝ ਗਊ ਚਰਬੀ ਦੇ ਭਰੇ ਹੋਏ ਟਰੱਕ ਵੀ ਫੜੇ ਸੀਗੇ ਦਸ ਪੰਦਰਾਂ, ਤੇ ਉਹ ਕੀ ਸੀਨ ਸੀਗਾ, ਉਹ ਕਿੱਥੋਂ ਤੁਸੀਂ ਫੜੇ ਸੀ?
ਉਹ ਮੈਂ ਰਾਜਪੁਰੇ ਪਕੜੇ ਆ ਟਰੱਕ, ਲੁਧਿਆਣੇ ਪਕੜੇ ਆ, ਸਮਰਾਲੇ ਪਕੜੇ ਆ, ਖੰਨੇ ਪਕੜੇ ਆ, ਗੋਬਿੰਦਗੜ੍ਹ ਪਕੜੇ ਆ। ਇਹ ਜਿਹੜੀ ਚਰਬੀ ਹੈ ਪੰਜਾਬ ਤੋਂ ਬਾਹਰੋਂ ਔਰ ਜਿਹੜੇ ਪੰਜਾਬ ਦੇ ਅੰਦਰ ਡੇਰਾਬੱਸੀ ਬੁੱਚੜਖਾਨੇ ਲੱਗੇ ਹੋਏ ਆ, ਉਹਨਾਂ ਤੋਂ ਇਹ ਜਿਹੜੀ ਚਰਬੀ ਹੈ ਇੱਕ ਸਾਬਣ ਫੈਕਟਰੀਆਂ ਦੇ ਨਾਂ ਤੇ, ਉਹਨਾਂ ਦੇ ਨਾਂ ਤੇ ਬਿੱਲ ਕੱਟ ਕੇ ਪੰਜਾਬ 'ਚ ਆ ਰਹੀ ਹੈ।
ਸਾਬਣ ਫੈਕਟਰੀ ਨੂੰ ਵਾਕਈ ਲੋੜ ਹੁੰਦੀ ਹੈ ਇਸ ਚਰਬੀ ਦੀ?
ਉਹ ਇੱਕ ਇਲੀਗਲ ਤਰੀਕੇ ਨਾਲ, ਜਦੋਂ ਕਿ ਜੋ ਸੋਪ ਐਕਟ ਹੈ ਉਹਦੇ ਅੰਦਰ ਕਿਸੇ ਵੀ ਤਰ੍ਹਾਂ ਨਹੀਂ ਲਿਖਿਆ ਹੋਇਆ ਵੀ ਇਹ ਚਰਬੀ ਯੂਜ਼ ਕਰ ਸਕਦੇ ਆ। ਉਹਨਾਂ ਨੇ ਇੱਕ ਰਿਟ ਵੀ ਫਾਈਲ ਕੀਤੀ ਹੈ ਹਾਈ ਕੋਰਟ ਦੇ ਅੰਦਰ ਵੀ ਸਾਨੂੰ ਇਜਾਜ਼ਤ ਦਿੱਤੀ ਜਾਵੇ, ਅਸੀਂ ਇਸ ਨੂੰ ਸਾਬਣ ਦੇ ਅੰਦਰ ਯੂਜ਼ ਕਰੀਏ, ਪਰ ਗਊ ਰਕਸ਼ਾ ਦਲ ਕਿਸੇ ਵੀ ਕੀਮਤ ਤੇ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਗਾ।
ਯੂਜ਼ ਕਰਨਾ ਚਾਹੁੰਦੇ
ਅਸੀਂ ਉਹਨਾਂ ਦੇ ਪੈਰਲਲ ਆਪਣੇ ਵਕੀਲ ਖੜੇ ਕਰਕੇ ਪਾਰਟੀ ਬਣੇ ਆ ਤੇ ਕਿਸੇ ਵੀ ਕੀਮਤ ਤੇ, ਕਿਉਂਕਿ ਜਿਹੜਾ ਕੋਈ ਵੀ ਇਨਸਾਨ ਜਿਹੜਾ ਧਰਮ ਨਾਲ ਜੁੜਿਆ ਹੋਵੇ, ਚਾਹੇ ਕੋਈ ਆਮ ਇਨਸਾਨ ਹੋਵੇ, ਕੋਈ ਨਹੀਂ ਚਾਹੇਗਾ ਮੈਂ ਇਹ ਚਰਬੀ ਦੇ ਧੁਲੇ ਹੋਏ ਕੱਪੜਿਆਂ ਨੂੰ ਪਾ ਕੇ ਮੰਦਰ ਜਾਵਾਂ, ਗੁਰਦੁਆਰੇ ਜਾਵਾਂ, ਸਾਡਾ ਧਰਮ ਭ੍ਰਿਸ਼ਟ ਹੁੰਦਾ ਇਹਦੇ ਨਾਲ।
ਜੀ ਕੱਪੜੇ ਪਾਵਾਂ।
ਉਹ ਵੀ ਲੋਕ ਲੋਕਾਂ ਨੂੰ ਬਿਨਾਂ ਦੱਸੇ, ਬਿਨਾਂ ਪੈਕਟ ਤੇ ਲਿਖੇ ਚਰਬੀ ਨਾਲ ਨਵਾ ਰਹੇ ਨੇ, ਤੇ ਉਹ ਵੀ ਇੱਕ ਬਹੁਤ ਵੱਡਾ ਜੁਰਮ ਹੈ। ਮੈਂ ਹੁਣ ਪਿੱਛੇ ਇਹਨਾਂ ਤੇ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਕਰਵਾਇਆ, ਨਾਲ ਹੀ ਚਾਰ ਸੌ ਵੀਹ ਦਾ ਪਰਚਾ ਵੀ ਦਰਜ ਕਰਵਾਇਆ ਮਾਲਕਾਂ ਤੇ।
ਤੁਸੀਂ ਜਿੱਦਾਂ ਕਿਹਾ ਕਿ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ ਇਸ ਚੀਜ਼ ਦਾ ਉੱਤੇ, ਉਹਨਾਂ ਨੇ ਪਟੀਸ਼ਨ ਫਾਈਲ ਕੀਤੀ ਹੋਈ ਹੈ ਪਰਮਿਸ਼ਨ ਵਾਸਤੇ, ਤੇ ਪਰਮਿਸ਼ਨ ਉਹਨਾਂ ਨੂੰ ਨਹੀਂ ਮਿਲੀ, ਫਿਰ ਵੀ ਇੰਨੇ ਜ਼ਿਆਦਾ ਵੱਡੇ ਪੈਮਾਨੇ ਤੇ ਮਤਲਬ ਚਰਬੀ ਦੀ, ਗਊ ਚਰਬੀ ਦੀ ਤਸਕਰੀ ਹੋ ਰਹੀ ਹੈ। ਤੁਸੀਂ ਜਿੱਦਾਂ ਦੱਸਿਆ ਕਿ ਫੜੇ ਨੇ, ਤੁਸੀਂ ਲੁਧਿਆਣਿਓਂ ਫੜੇ ਨੇ, ਰਾਜਪੁਰੇ ਤੋਂ ਫੜੇ ਨੇ ਟਰੱਕ ਭਰੇ ਹੋਏ, ਉਹ ਕਿੱਦਾਂ ਐਕਸਪੋਰਟ ਪੋਸੀਬਲ ਕਿੱਦਾਂ ਹੁੰਦਾ ਹੈ? ਕਿ ਤੁਹਾਨੂੰ ਇਸ ਦੇ ਵਿੱਚ ਕਿਸ ਕਿਸ ਦੀ ਮਿਲੀ ਭਗਤ ਲੱਗਦੀ ਹੈ?
ਇੱਕ ਤਾਂ ਜਿਹੜੇ ਸਭ ਤੋਂ ਵੱਡਾ ਜਿਹੜਾ ਕੰਮ ਪੰਜਾਬ ਦੇ ਅੰਦਰ ਗਊ ਚਰਬੀ ਦਾ ਹੋ ਰਿਹਾ, ਗਊ ਤਸਕਰੀ ਦਾ ਹੋ ਰਿਹਾ, ਉਹਦੇ ਅੰਦਰ ਐਨੀਮਲ ਹਸਬੈਂਡਰੀ ਤੇ ਡਾਇਰੈਕਟਰ ਦਾ ਹੱਥ ਹੈ।
ਜੀ।
ਉਹ ਤੋਂ ਬਗੈਰ ਕੋਈ ਪੱਤਾ ਨਹੀਂ ਹਿੱਲ ਸਕਦਾ। ਉਹ ਲੋਕ ਪਾਸ ਕਰਦੇ ਆ। ਉਹਨਾਂ ਨੂੰ ਪੰਜਾਬ ਦੇ ਅੰਦਰ ਬਾਦਲ ਸਾਹਿਬ ਨੇ ਕਰੋੜਾਂ ਰੁਪਈਆ ਲਾ ਕੇ ਇੱਕ ਲੈਬੋਰਟਰੀ ਬਣਾਈ ਹੈ ਟੈਸਟ ਕਰਨ ਵਾਸਤੇ ਜਲੰਧਰ ਦੇ ਅੰਦਰ।
ਜੀ।
ਉਹ ਕਰੋੜਾਂ ਰੁਪਈਆ ਬੇਕਾਰ ਚਲਾ ਗਿਆ ਇਹਨਾਂ ਡਾਕਟਰਾਂ ਦੀ ਬਦੌਲਤ, ਇਹਨਾਂ ਡਾਇਰੈਕਟਰ ਦੀ ਬਦੌਲਤ, ਕਿਉਂਕਿ ਡਾਇਰੈਕਟਰ ਇੰਚਾਰਜ ਹੈ। ਪਹਿਲਾਂ ਅਸੀਂ ਇੱਥੇ ਚਰਬੀ ਦੇ ਸੈਂਪਲ ਭੇਜੇ ਸੀ, ਉਹਨਾਂ ਨੇ ਲੁਧਿਆਣੇ ਦੇ ਅੰਦਰ ਗਊ ਚਰਬੀ ਦੱਸਿਆ ਵੀ ਇਹਦੇ ਅੰਦਰ ਗਊ ਚਰਬੀ ਹੈ, ਡਿਟੈਕਟ ਕੀਤਾ।
ਜੀ।
ਅਸੀਂ ਸਲਾਟਰ ਐਕਟ ਦੇ ਅਧੀਨ ਪਰਚਾ ਕਰਾਇਆ ਲੁਧਿਆਣਾ ਦੇ ਅੰਦਰ। ਫਿਰ ਸਮਰਾਲਾ ਦੇ ਅੰਦਰ ਚਰਬੀ ਪਕੜੀ, ਉਹਦਾ ਵੀ ਟੈਸਟ ਭੇਜਿਆ, ਉਹ ਮੱਝ ਦੀ ਚਰਬੀ ਦੱਸਿਆ। ਹੁਣ ਮੈਨੂੰ ਹੁਣੇ ਹੁਣੇ ਫੋਨ ਆਇਆ, ਜੋ ਅਸੀਂ ਪੰਜ ਚਾਰ ਦਿਨ ਪਹਿਲਾਂ ਟਰੱਕ ਪਕੜੇ ਆ, ਦੋ ਖੰਨਾ ਦੇ ਅੰਦਰ ਪਕੜਿਆ, ਇੱਕ ਗੋਬਿੰਦਗੜ੍ਹ ਦੇ ਅੰਦਰ ਪਕੜਿਆ, ਉਹਦੀ ਚਰਬੀ ਜਲੰਧਰ ਭੇਜੀ ਸੀ, ਉਹਨਾਂ ਨੇ ਵਾਪਸ ਭੇਜਤੀ ਚਰਬੀ, ਕਹਿੰਦੇ ਅਸੀਂ ਇਹਨੂੰ ਟੈਸਟ ਨਹੀਂ ਕਰ ਸਕਦੇ।
ਜੀ, ਕਿਉਂ ਟੈਸਟ ਕਿਉਂ ਨਹੀਂ ਕਰ ਸਕਦੇ?
ਉਹ ਮੀਟ ਮਾਫੀਆ ਨਾਲ ਮਿਲ ਚੁੱਕੇ ਆ ਸਾਰੇ ਲੋਕ, ਉਹ ਸਾਨੂੰ ਨਹੀਂ ਦੱਸਣਾ ਚਾਹੁੰਦੇ ਵੀ ਇਹਦੇ ਅੰਦਰ ਚਰਬੀ ਹੈ। ਉਹਨਾਂ ਨੇ ਪਹਿਲੀ ਇੱਕ ਰਿਪੋਰਟ ਵੀ ਮੇਰੇ ਕੋਲ ਹੈ ਉਹਨਾਂ ਦੀ, ਜੋ ਰਾਜਪੁਰੇ ਮੈਂ ਟਰੱਕ ਪਕੜੇ ਸੀ, ਉਹਦੀ ਤਿੰਨ ਮਹੀਨੇ ਬਾਅਦ ਰਿਪੋਰਟ ਬੜੀ ਮੁਸ਼ਕਲ ਤੋਂ ਭੇਜੀ ਹੈ। ਉਹਦੇ 'ਚ ਉਹਨਾਂ ਨੇ ਸਾਫ਼ ਅੱਖਰਾਂ 'ਚ ਲਿਖਿਆ ਵੀ ਅਸੀਂ ਇਹਨੂੰ ਡਿਟੈਕਟ ਨਹੀਂ ਕਰ ਸਕਦੇ। ਜੇ ਡਿਟੈਕਟ ਨਹੀਂ ਕਰ ਸਕਦੇ, ਪਹਿਲਾਂ ਕਿਵੇਂ ਡਿਟੈਕਟ ਕੀਤਾ? ਇਹਦਾ ਮਤਲਬ ਪਹਿਲਾਂ ਗਲਤ ਸੀ, ਜੇ ਨਹੀਂ ਕਰ ਸਕਦੇ ਸੀ ਉਹ ਝੂਠ ਦਿੱਤਾ, ਜੇ ਉਹ ਸੱਚ ਸੀ ਤਾਂ ਹੁਣ ਝੂਠ ਬੋਲ ਰਹੇ ਨੇ।
ਜੀ।
ਕਿਸੇ ਨਾ ਕਿਸੇ ਤਰ੍ਹਾਂ ਜੋ ਇਹ ਤੋਂ ਸਾਫ਼ ਜ਼ਾਹਰ ਹੁੰਦਾ, ਇਹ ਲੋਕ ਮੀਟ ਮਾਫੀਆ ਨਾਲ ਮਿਲ ਕੇ ਇਹ ਜਿਹੜੀ ਸਮਗਲਿੰਗ ਦਾ ਧੰਦਾ ਕਰ ਰਹੇ ਆ। ਸਾਬਣ ਦੀ ਗੱਲ ਮੈਂ ਚਲੋ ਇੱਕ ਬਹੁਤ ਛੋਟੀ ਜਿਹੀ ਗੱਲ ਹੈ, ਸਾਬਣ 'ਚ ਯੂਜ਼ ਕਰ ਰਹੇ ਹਾਂ। ਜਿਹੜੀ ਬਹੁਤ ਵੱਡੀ ਗੱਲ ਹੈ, ਬਹੁਤ ਹੀ ਇੱਕ ਸ਼ਰਮ ਦੀ ਗੱਲ ਹੈ ਔਰ ਇੱਕ ਨਾਲ ਹੀ ਦੁੱਖ ਦੀ ਵੀ ਗੱਲ ਹੈ, ਇਹ ਜਿਹੜੀ ਸਾਬਣ ਦੇ ਨਾਂ ਤੇ ਚਰਬੀ ਪੰਜਾਬ 'ਚ ਆ ਰਹੀ ਹੈ, ਦਸ ਪਰਸੈਂਟ ਯੂਜ਼ ਸਾਬਣ 'ਚ ਹੁੰਦੀ ਹੈ, ਨੱਬੇ ਪਰਸੈਂਟ ਇਹ ਖਾਣ ਵਾਲੀਆਂ ਚੀਜ਼ਾਂ 'ਚ ਯੂਜ਼ ਹੁੰਦੀ ਹੈ, ਜਿਵੇਂ ਕਿ ਘੀ ਫੈਕਟਰੀਆਂ 'ਚ, ਹੋਟਲਾਂ 'ਚ, ਢਾਬਿਆਂ ਤੇ ਔਰ ਰੇਹੜੀਆਂ ਤੇ।
ਨਹੀਂ, ਮਤਲਬ ਤੁਸੀਂ ਜਿੱਦਾਂ ਕਹਿ ਰਹੇ ਹੋ ਕਿ ਦਸ ਪਰਸੈਂਟ ਸਿਰਫ ਸਾਬਣ ਦੇ ਵਿੱਚ ਯੂਜ਼ ਹੁੰਦੀ ਹੈ ਇਹ ਚਰਬੀ, ਨੱਬੇ ਪਰਸੈਂਟ ਖਾਣ ਵਾਲੀਆਂ ਚੀਜ਼ਾਂ ਦੇ ਵਿੱਚ ਯੂਜ਼ ਹੁੰਦੀ ਹੈ।
ਹਾਂਜੀ ਹਾਂ, ਇਹ ਖਾਣ ਵਾਲੀਆਂ ਚੀਜ਼ਾਂ 'ਚ ਯੂਜ਼ ਹੁੰਦੀ ਹੈ।
ਖਾਣ ਵਾਲੀਆਂ ਚੀਜ਼ਾਂ ਮਤਲਬ ਕਿਹੜੀਆਂ, ਕਿੱਦਾਂ ਦੀਆਂ ਚੀਜ਼ਾਂ?
ਹੋਟਲਾਂ ਦੇ ਅੰਦਰ, ਢਾਬਿਆਂ ਦੇ ਅੰਦਰ, ਘੀ ਫੈਕਟਰੀਆਂ ਦੇ ਅੰਦਰ ਜਿਹੜੇ ਲੋਕ ਭੁਜੀਆ ਨਮਕੀਨ ਤਲ ਰਹੇ ਹੈ, ਉਸ ਚਰਬੀ ਨੂੰ ਮੈਂ ਤੁਹਾਨੂੰ ਦੱਸਣਾ ਚਾਹਾਂਗਾ,
ਨਹੀਂ, ਚਰਬੀ ਨੂੰ ਚਰਬੀ ਨੂੰ ਮਤਲਬ ਘੇ ਦੇ ਘੇ ਦੀ ਤੌਰ ਤੇ ਉਸ ਚਰਬੀ ਨੂੰ ਯੂਜ਼ ਕਰਦੇ ਨੇ
ਉਸ ਚਰਬੀ ਨੂੰ ਜੇ ਤੁਸੀਂ ਡੱਬੇ 'ਚ ਪਾ ਕੇ ਇੱਕ ਦੇਸੀ ਘੀ ਦਾ ਰਾਮਦੇਵ ਦਾ ਡੱਬਾ ਸਾਹਮਣੇ ਰੱਖ ਦਈਏ ਤਾਂ ਤੁਸੀਂ ਪਹਿਚਾਨ ਨਹੀਂ ਸਕੋਗੇ ਵੀ ਚਰਬੀ ਕਿਹਦੇ 'ਚ ਹੈ, ਘੀ ਕਿਹਦੇ 'ਚ ਹੈ। ਨਾ ਉਹਦੀ ਸਮੈਲ ਤੋਂ ਪਹਿਚਾਨ ਸਕੋਗੇ, ਨਾ ਉਹਦੇ ਟੇਸਟ ਤੋਂ ਸਮਾ ਉਹਨੂੰ ਪਹਿਚਾਨ ਪਹਿਚਾਨ ਸਕੋਗੇ। ਬਿਲਕੁਲ ਹੀ ਉਹਨਾਂ ਨੇ ਇੰਨਾ ਪਿਉਰੀਫਾਈ ਕਰਕੇ ਭੇਜਦੇ ਆ, ਕਿਸੇ ਨੂੰ ਪਤਾ ਨਹੀਂ ਲੱਗਦਾ ਉਹਦਾ ਕੀ ਆ ਉਹਦੇ ਅੰਦਰ।
ਕਿ ਉਹ ਘੇ ਆ ਕਿ ਚਰਬੀ ਹੈ।
ਹਾਂ, ਚਰਬੀ ਹੈ।
ਕਮਾਲ ਦੀ ਗੱਲ ਹੈ ਦਰਸ਼ਕੋ ਕਿ ਜਿੱਦਾਂ ਇਹਨਾਂ ਨੇ ਦੱਸਿਆ ਕਿ ਜਿੰਨੇ ਟਰੱਕ ਹਾਲੇ ਤੱਕ ਇਹਨਾਂ ਨੇ ਚਰਬੀ ਦੇ ਫੜੇ ਨੇ, ਉਹਦੇ ਵਿੱਚ ਸਿਰਫ ਦਸ ਪਰਸੈਂਟ ਚਰਬੀ ਜਿਹੜੀ ਹੈ ਕਿ ਉਹ ਸਾਬਣਾਂ ਦੇ ਵਿੱਚ ਯੂਜ਼ ਹੁੰਦੀ ਹੈ, ਸਾਬਣ ਫੈਕਟਰੀਆਂ ਨੂੰ ਪ੍ਰੋਵਾਈਡ ਕਰਵਾਈ ਜਾਂਦੀ ਹੈ। ਨੱਬੇ ਪ੍ਰਤੀਸ਼ਤ ਚਰਬੀ ਜਿਹੜੀ ਇਹਨਾਂ ਨੱਬੇ ਪ੍ਰਤੀਸ਼ਤ ਚਰਬੀ ਜਿਹੜੀ ਕਿ ਐਕਸਪੋਰਟ ਹੁੰਦੀ ਹੈ ਜਾਂ ਬਲੈਕ ਹੁੰਦੀ ਹੈ, ਉਹ ਖਾਣ ਵਾਲੇ ਪਦਾਰਥਾਂ ਦੇ ਵਿੱਚ ਯੂਜ਼ ਹੁੰਦੀ ਹੈ, ਜਿਹੜੇ ਵੀ ਤਲੇ ਤਲੇ ਜਾਣ ਵਾਲੀਆਂ ਚੀਜ਼ਾਂ ਨੇ ਜਾਂ ਹੋਟਲਸ ਦੇ ਵਿੱਚ ਨੇ। ਜਿੱਦਾਂ ਅਕਸਰ ਕਿਹਾ ਜਾਂਦਾ ਕਿ ਦੀਵਾਲੀ ਦੇ ਨੇੜੇ ਤੇੜੇ ਕਿਤੇ ਨਕਲੀ ਖੋਇਆ ਫੜਿਆ ਗਿਆ ਜਾਂ ਕਿਤੇ ਦੇਸੀ ਘੇ ਨਕਲੀ ਫੜਿਆ ਗਿਆ। ਇਹ ਸਾਰੀਆਂ ਚੀਜ਼ਾਂ ਪਿੱਛੇ ਕੋਈ ਨਾ ਕੋਈ ਮਾਫੀਆ ਹੈ ਅਜਿਹਾ ਜਿਹੜਾ ਕਰ ਰਿਹਾ ਹੈ ਸਾਰਾ ਕੁਝ ਤੇ ਸਾਡੇ ਸਮਾਜ ਨੂੰ ਅੰਦਰੋਂ ਖੋਖਲਾ ਕਰਨ ਲੱਗੇ ਨੇ। ਤੇ ਅਜਿਹੇ ਸਾਡੇ ਸਮਾਜ ਸੇਵੀ ਹੈ, ਅਜਿਹੇ ਗਊ ਰਕਸ਼ਾ ਦਲ ਹੈਗੇ ਨੇ ਜਿਹੜੇ ਗਊ ਦੀ ਸੁਰੱਖਿਆ ਕਰਦੇ ਨੇ ਤੇ ਗਊ ਦੀ ਸੁਰੱਖਿਆ ਦੇ ਨਾਲ ਨਾਲ ਇਨਸਾਨ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ ਕਿਸ ਤਰੀਕੇ ਨਾਲ ਅਸੀਂ ਆਪਣੇ ਸਮਾਜ ਨੂੰ ਸੁਧਾਰ ਸਕਦੇ ਹਾਂ, ਸੰਭਾਲ ਸਕਦੇ ਹਾਂ, ਆਉਣ ਵਾਲੀਆਂ ਵਿਪਤਾਵਾਂ ਤੋਂ ਕਿੱਦਾਂ ਅਸੀਂ ਬਚ ਸਕਦੇ ਹਾਂ। ਤੁਸੀਂ ਮਤਲਬ ਗਊਆਂ ਅੱਜ ਤੱਕ ਜਿੰਨੀਆਂ ਕੀ ਬਚਾਈਆਂ ਨੇ, ਸਰਕਾਰ ਦੇ ਵੱਲੋਂ ਤੁਹਾਨੂੰ ਕਿੰਨੀ ਕੁ ਸਪੋਰਟ ਮਿਲਦੀ ਹੈ ਇਹਨਾਂ ਚੀਜ਼ਾਂ ਵਿੱਚ, ਜਾਂ ਆਮ ਲੋਕਾਂ ਵੱਲੋਂ ਤੁਹਾਨੂੰ ਕਿੰਨੀ ਕੁ ਸਪੋਰਟ ਮਿਲਦੀ ਹੈ?
ਸਰਕਾਰ ਵੱਲੋਂ ਤਾਂ ਮੈਂ ਸਮਝਦਾ ਕਿਸੇ ਵੀ ਤਰ੍ਹਾਂ ਦੀ ਕੋਈ ਸਪੋਰਟ ਨਹੀਂ ਹੈ। ਜਿੰਨੀਆਂ ਵੀ ਗਊਆਂ ਅਸੀਂ ਪਕੜਦੇ ਹਾਂ, ਆਪ ਦੇ ਕੋਲ ਰੱਖਦੇ ਹਾਂ, ਉਹ ਸਾਰੀ ਕੇਸ ਪ੍ਰਾਪਰਟੀ ਹੈ। ਉਹ ਸਰਕਾਰ ਨੂੰ ਰੱਖਣੀਆਂ ਚਾਹੀਦੀਆਂ, ਪੁਲਿਸ ਨੂੰ ਰੱਖਣੀਆਂ ਚਾਹੀਦੀਆਂ, ਕਿਉਂਕਿ ਪੁਲਿਸ ਦੀ ਕੇਸ ਪ੍ਰਾਪਰਟੀ ਹੈ।
ਜੀ।
ਉਸ ਦੇ ਬਾਵਜੂਦ ਅਸੀਂ ਉਹਨਾਂ ਦੀ ਸਾਂਭ ਸੰਭਾਲ ਕਰਦੇ ਹਾਂ, ਸਾਰਾ ਖਾਣ ਪੀਣ ਦਾ ਖਰਚਾ ਕਰਦੇ ਹਾਂ। ਪੰਜਾਬ 'ਚ ਕਿਸੇ ਵੀ ਤਰ੍ਹਾਂ ਦੀ ਸਾਨੂੰ ਕੋਈ ਵੀ ਅਮਦਾਦ ਨਹੀਂ ਗਊਸ਼ਾਲਾ ਨੂੰ ਸਰਕਾਰ ਵੱਲੋਂ ਦਿੱਤੀ ਜਾਂਦੀ ਕਿ ਅਸੀਂ ਉਹਨਾਂ ਦਾ ਖਾਣ ਪੀਣ ਦਾ ਪ੍ਰਬੰਧ ਕਰ ਸਕੀਏ।
ਤੁਸੀਂ ਕੁਝ ਸਰਕਾਰ ਦੇ ਅੱਗੇ ਕਦੀ ਮੰਗ ਨਹੀਂ ਕੀਤੀ ਕਿ ਇੰਨੀਆਂ ਅਵਾਰਾ ਪਸ਼ੂ ਸਾਡੇ ਕੋਲ ਹੈਗੇ ਨੇ ਜਾਂ ਇੰਨੀਆਂ ਗਊਆਂ ਅਸੀਂ ਫੜ ਕੇ ਗਊਸ਼ਾਲਾ ਦੇ ਵਿੱਚ ਰੱਖੀਆਂ ਹੋਈਆਂ ਨੇ, ਸਾਨੂੰ ਤੁਹਾਡੀ ਮਦਦ ਚਾਹੀਦੀ ਹੈ? ਸਰਕਾਰ ਵੈਸੇ ਤਾਂ ਬਹੁਤ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਗਊਸ਼ਾਲਾ ਅਸੀਂ ਬਹੁਤ ਖੋਲ੍ਹੀਆਂ ਨੇ ਅਗਰ ਗਊਆਂ ਨੂੰ, ਕਿਉਂਕਿ ਹੁਣ ਅੱਜ ਕੱਲ੍ਹ ਅਵਾਰਾ ਪ- ਜਾਨਵਰਾਂ ਦਾ ਵੀ ਬਹੁਤ ਚੱਲ ਰਿਹਾ, ਕਿਉਂਕਿ ਸੜਕਾਂ ਉੱਤੇ ਬਹੁਤ ਸਾਰੇ ਰੋਡ ਐਕਸੀਡੈਂਟ ਹੁੰਦੇ ਹੁੰਦੇ ਨੇ ਅਵਾਰਾ ਪਸ਼ੂਆਂ ਕਰਕੇ, ਜਿਨ੍ਹਾਂ ਵਿੱਚ ਗਊਆਂ ਵੀ ਨੇ, ਬਲਦ ਵੀ ਨੇ, ਤੇ ਉਹਨਾਂ ਦੇ ਕਰਕੇ ਵੀ ਬਹੁਤ ਸਾਰੇ ਮੁਹਿੰਮਾਂ ਹੁਣ ਸ਼ੁਰੂ ਕਰਨ ਦੀ ਸਰਕਾਰ ਸੋਚ ਰਹੀ ਹੈ, ਈਵਨ ਪੰਜਾਬ ਦੇ ਵਿੱਚ ਹੀ ਸੋਚ ਰਹੀ ਹੈ, ਜਦੋਂ ਕਿ ਹਾਦਸੇ ਹੁਣ ਕਾਫੀ ਵੱਧ ਰਹੇ ਨੇ ਇਹਨਾਂ ਚੀਜ਼ਾਂ ਪਿੱਛੇ। ਤੇ ਉਹ ਉਹਨਾਂ ਚੀਜ਼ਾਂ ਨੂੰ ਲੈ ਕੇ ਤੁਸੀਂ ਕਦੀ ਅ, ਅੱਗੇ ਵਧਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਇਹਨਾਂ ਸਾਰੀ ਚੀਜ਼ਾਂ ਨੂੰ ਕੰਬਾਈਨ ਕਰਕੇ ਕੋਈ ਪਟੀਸ਼ਨ ਫਾਈਲ ਕੀਤੀ ਜਾਵੇ?
ਅਸੀਂ ਸਮੇਂ-ਸਮੇਂ ਸਿਰ ਪਟੀਸ਼ਨਾਂ ਫਾਈਲ ਕਰਦੇ ਹਾਂ ਜਦੋਂ ਸਾਨੂੰ ਜ਼ਰੂਰਤ ਹੁੰਦੀ ਹੈ। ਪੰਜਾਬ ਦੇ ਅੰਦਰ ਆਰਡਰ ਵੀ ਕਰਾਇਆ ਸੀ ਵੀ ਇਹ ਸਾਰੀਆਂ ਜਿਹੜੀਆਂ ਗਊਆਂ ਇਹ ਕੈਟਲ ਪਾਉਂਡ 'ਚ ਰਹਿਣੀਆਂ ਚਾਹੀਦੀਆਂ, ਪਰ ਇਹਨਾਂ ਨੂੰ ਗਊਸ਼ਾਲਾ ਵੀ ਰੱਖ ਸਕਦੀਆਂ ਜੇਕਰ ਸਰਕਾਰ ਮਦਦ ਕਰੇ, ਪਰ ਸਰਕਾਰ ਵੱਲੋਂ ਕੋਈ ਮਦਦ ਨਹੀਂ ਹੈ।
ਜੀ। ਮਦਦ ਕਰੇ।
ਇਸ ਕਰਕੇ ਇਹ ਜਿਹੜੀਆਂ ਗਊਆਂ ਸਰਕਾਰ ਨੇ ਖੁਦ ਹੁਣ ਇੱਕ ਉਪਰਾਲਾ ਕਰਿਆ ਵੀ ਹਰ ਜ਼ਿਲ੍ਹੇ 'ਚ ਇੱਕ ਗਊਸ਼ਾਲਾ ਸਰਕਾਰੀ ਬਣਾ ਕੇ ਇਹਨਾਂ ਨੂੰ ਰੱਖਿਆ ਜਾਊਗਾ, ਪਰ ਮੈਨੂੰ ਇਹ ਸਾਰੇ ਦਾਅਵੇ ਖੋਖਲੇ ਲੱਗਦੇ ਆ, ਕਿਉਂਕਿ ਬਹੁਤ ਉਹਨਾਂ ਨੇ ਮਤੇ ਪਾਸ ਕੀਤੇ ਆ, ਬਹੁਤ ਆਰਡਰ ਪਾਸ ਕੀਤੇ ਆ।
ਬਣਾ ਕੇ ਜੀ।
ਮੈਂ ਅਖਬਾਰਾਂ 'ਚ ਵੀ ਸੁਣਿਆ, ਨੋਟੀਫਿਕੇਸ਼ਨ ਵੀ ਹੋ ਗਏ, ਦਸ ਸਾਲ ਕੈਦ ਦਾ ਇਹਨਾਂ ਨੇ ਕਮ ਸੇ ਕਮ ਪੰਜ ਸਾਲ ਤੋਂ ਸਰਕਾਰ ਰੌਲਾ ਪਾ ਰਹੀ ਹੈ ਵੀ ਕਸਾਈਆਂ ਨੂੰ ਦਸ ਸਾਲ ਕੈਦ ਦੋ ਸਾਲ ਤੋਂ ਵਧਾ ਕੇ ਕੀਤੀ ਹੈ, ਪਰ ਅੱਜ ਤੱਕ ਉਹ ਕਾਨੂੰਨ ਲਾਗੂ ਨਹੀਂ ਹੋਇਆ।
ਜੀ।
ਇਹ ਸਿਰਫ ਇੱਕ ਸਟੰਟ ਹੈ ਇਹਨਾਂ ਦਾ। ਮੈਂ ਕੋਈ ਗਊ ਦਾ ਅੱਜ ਤੱਕ ਇਸ ਸਰਕਾਰ 'ਚ ਇਹਨਾਂ ਨੇ ਇੱਕ ਉਹ ਬਣਾਇਆ, ਇਹਨਾਂ ਨੇ ਆਯੋਗ ਵੀ ਬਣਾਇਆ, ਉਹਦਾ ਚੇਅਰਮੈਨ ਵੀ ਲਾਇਆ, ਪਰ ਗਊਸ਼ਾਲਾ ਨੂੰ ਕੀ ਮਿਲਿਆ?
ਜੀ।
ਉਹ ਚੇਅਰਮੈਨਾਂ ਤੇ ਵੀ ਪੈਸਾ ਖਰਚ ਕਰ ਰਹੀ ਹੈ, ਗੱਡੀਆਂ ਦਾ ਤੇਲ ਦੇ ਰਹੀ ਹੈ, ਉਹਨਾਂ ਨੂੰ ਦਫ਼ਤਰ ਦੇ ਰਹੀ ਹੈ। ਸਿਰਫ ਇੱਕ ਸਾਨੂੰ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਹੈ, ਪਰ ਆਮ ਗਊਸ਼ਾਲਾ ਵਾਲਿਆਂ ਨੂੰ ਗਊਆਂ ਤੱਕ ਕੋਈ ਲਾਭ ਨਹੀਂ ਪਹੁੰਚ ਰਿਹਾ। ਜਿਵੇਂ ਕਿ ਇਹ ਕਹਿ ਰਹੇ ਆ ਬਿੱਲ ਮਾਫ ਕਰਤੇ ਬਿਜਲੀ ਦੇ, ਫਲਾਣਾ ਹੈ, ਵੈਟ ਮਾਫ ਕਰਦੇ ਆ, ਤੋ ਹਾਂ।
ਗਊਆਂ ਤੱਕ ਜਾਂ ਗਊਸ਼ਾਲਾ ਤੱਕ ਕਿਸ ਤਰੀਕੇ ਨਾਲ ਲਾਭ ਪਹੁੰਚ ਸਕਦਾ ਹੈ ਜਾਂ ਕਿੱਦਾਂ ਸਰਕਾਰ ਲਾਭ ਪਹੁੰਚਾ ਸਕਦੀ ਹੈ, ਉਹ ਵੀ ਜ਼ਰੂਰ ਜਾਣਾਂਗੇ। ਦਰਸ਼ਕੋ, ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਜ਼ਰੂਰ ਸਤੀਸ਼ ਜੀ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਸਰਕਾਰ ਤੋਂ ਇਹਨਾਂ ਦੀਆਂ ਕੀ ਐਕਸਪੈਕਟੇਸ਼ਨ ਨੇ, ਸਰਕਾਰ ਦਾ ਕੀ ਕਿੱਦਾਂ ਦਾ ਸਾਥ ਇਹ ਚਾਹੁੰਦੇ ਨੇ ਕਿ ਗਊ ਸੁਰੱਖਿਆ ਹੋਰ ਵਧਾਈ ਜਾ ਸਕੇ।
ਬ੍ਰੇਕ ਤੋਂ ਬਾਅਦ aone Punjabi ਦੇਖ ਰਹੇ ਦੇਸ਼ ਵਿਦੇਸ਼ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਪ੍ਰੋਗਰਾਮ ਹੁਨਰ ਦੇ ਵਿੱਚ। ਜਿਵੇਂ ਕਿ ਤੁਸੀਂ ਜਾਣਦੇ ਹੋ, ਸਾਡੇ ਨਾਲ ਨੇ ਸਤੀਸ਼ ਕੁਮਾਰ ਜੀ, ਜੋ ਕਿ ਗਊ ਰਕਸ਼ਾ ਦਲ ਦੇ ਪ੍ਰੈਜ਼ੀਡੈਂਟ ਨੇ, ਨੈਸ਼ਨਲ ਪ੍ਰੈਜ਼ੀਡੈਂਟ ਨੇ, ਜਿਨ੍ਹਾਂ ਨੇ ਪਤਾ ਨਹੀਂ ਲੱਖਾਂ ਦੇ ਹਿਸਾਬ ਨਾਲ ਗਊਆਂ ਨੂੰ ਬਚਾਇਆ ਹੈ, ਰੱਖਿਆ ਕੀਤੀ ਹੈ ਗਊਆਂ ਦੀ। ਪਤਾ ਨਹੀਂ ਕਿੰਨੇ ਹੀ ਗਊਆਂ ਦੇ ਭਰੇ ਹੋਏ ਚਰਬੀ ਦੇ ਟਰੱਕ ਜਿਹੜੇ ਨੇ ਉਹ ਫੜੇ ਨੇ, ਸਰਕਾਰ ਦੇ ਹਵਾਲੇ ਕੀਤੇ ਨੇ। ਆਓ ਇਹਨਾਂ ਤੋਂ ਜਾਣਦੇ ਕਿ ਸਰਕਾਰ ਇਹਨਾਂ ਦਾ ਕਿੰਨਾ ਕੁ ਸਾਥ ਦਿੰਦੀ ਹੈ। ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹਾਂਗਾ ਕਿ ਤੁਸੀਂ ਗਊਆਂ ਦੀ ਤਸਕਰੀ ਰੋਕਣ ਦੀ ਪੂਰੀ ਕੋਸ਼ਿਸ਼ ਆਪਣੇ ਵੱਲੋਂ ਕਰਦੇ ਹੋ, ਬਹੁਤ ਸਾਰੇ ਟਰੱਕ ਫੜਦੇ ਹੋ, ਤੇ ਆਬਵੀਅਸਲੀ ਜਿਹੜੇ ਲੋਕ ਤਸਕਰੀ ਕਰਦੇ ਨੇ ਜਾਂ ਗਊਆਂ ਬਲੈਕ ਕਰਦੇ ਨੇ ਉਹ ਨਿਹੱਥੇ ਤਾਂ ਹੋਣਗੇ ਨਹੀਂ। ਉੱਥੇ ਗੋਲੀਆਂ ਵੀ ਚੱਲਦੀਆਂ ਨੇ, ਆਏ ਦਿਨ ਅਸੀਂ ਟੀਵੀਆਂ ਟੀਵੀ ਤੇ ਦੇਖਦੇ ਹਾਂ, ਉਹਨਾਂ ਕੋਲ ਹਥਿਆਰਬੰਦ ਵੀ ਹੁੰਦੇ ਨੇ। ਤੁਸੀਂ ਕਿਸ ਤਰੀਕੇ ਨਾਲ ਮੁਕਾਬਲਾ ਕਰਦੇ ਹੋ? ਇਹ ਪੁਲਿਸ ਨਾਲ ਲੈ ਕੇ ਜਾਂਦੇ ਹੋ ਤੁਸੀਂ?
ਵੈਸੇ ਤਾਂ ਜਿਹੜਾ ਇਹ ਸਾਰਾ ਕੰਮ ਹੈ ਪੁਲਿਸ ਦਾ ਕੰਮ ਹੈ,
ਜੀ
ਪੁਲਿਸ ਨੂੰ ਫੜਨਾ ਚਾਹੀਦਾ, ਪਰ ਮੈਂ ਦੇਖਦਾ ਅਗਰ ਪਿਛਲਾ ਰਿਕਾਰਡ ਦੇਖਿਆ ਜਾਵੇ ਤਾਂ ਇੱਕ ਪਰਸੈਂਟ ਪਰਚੇ ਹੋਣੇ ਜਿਹੜੇ ਪੁਲਿਸ ਵੱਲੋਂ ਹੋਣੇ, ਉਹ ਵੀ ਸਾਡੇ ਵੱਲੋਂ ਪਕੜੀ ਗਈਆਂ ਗੱਡੀਆਂ ਦੇ, ਉਹਨਾਂ ਨੇ ਆਪਣੇ ਵੱਲੋਂ ਪਰਚੇ ਕੀਤੇ ਹੋਣੇ, ਪਰ ਅੱਜ ਤੱਕ ਮੈਂ ਨਹੀਂ ਦੇਖਿਆ ਵੀ ਉਹਨਾਂ ਨੇ ਕੋਈ ਗਊਆਂ ਦੀ ਗੱਡੀ ਫੜੀ ਹੋਵੇ।
ਜੀ ਜੀ।
ਜਦੋਂ ਕਿ ਰੋਡ ਤੇ ਆਰਟੀਓ, ਡੀਟੀਓ ਬਹੁਤ ਗੱਡੀਆਂ ਦੇ ਚਲਾਨ ਕੱਟਦੇ, ਪਰ ਉਹਨਾਂ ਨੂੰ ਕਦੀ, ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਕਦੀ ਗਊਆਂ ਨਹੀਂ ਦਿਖਾਈ ਦਈਆਂ, ਉਹਨਾਂ ਨੇ ਗਊ ਦਾ ਪਰਚਾ ਕਦੀ ਨਹੀਂ ਕਰਾਇਆ। ਦੂਸਰੇ ਪਾਸੇ ਇੱਕ ਟਰੱਕ ਦੇ ਅੰਦਰ, ਇੱਕ ਕਾਰ ਦੇ ਅੰਦਰ, ਇੱਕ ਮੋਟਰਸਾਈਕਲ ਦੇ ਅੰਦਰ ਇੱਕ ਸ਼ਰਾਬ ਦੀ ਬੋਤਲ ਹੋਵੇ ਜਾਂ ਸੌ ਗ੍ਰਾਮ ਭੁੱਕੀ ਹੋਵੇ, ਉਹ ਪੁਲਿਸ ਨੂੰ ਪਤਾ ਲੱਗ ਜਾਂਦਾ ਤੇ ਉਹ ਪਕੜ ਕੇ ਬਹੁਤ ਵੱਡੇ ਵੱਡੇ ਪਰਚੇ ਕਰਦੀ ਹੈ। ਜਦੋਂ ਕਿ ਇੱਕ ਕੱਟਣ ਦੇ ਲਈ ਗਊ ਮਾਤਾ ਨੂੰ ਲੈ ਕੇ ਜਾਇਆ ਜਾਂਦਾ, ਜੋ ਕਿ ਸਾਡੀ ਆਸਥਾ ਨਾਲ ਇੱਕ ਮੁੱਦਾ ਜੁੜਿਆ ਹੋਇਆ, ਸਾਡੇ ਧਰਮ ਨਾਲ ਜੁੜਿਆ ਹੋਇਆ, ਹਰ ਇਨਸਾਨ ਨਾਲ ਜੁੜਿਆ ਹੋਇਆ, ਜੋ ਕਿ ਸਾਨੂੰ ਬਚਪਨ ਤੋਂ ਲੈ ਕੇ ਮਰਨ ਤੱਕ ਪਾਲਦੀ ਹੈ, ਉਹਦੇ ਵੱਲ ਕਿਸੇ ਵੀ ਪੁਲਿਸ ਦਾ ਧਿਆਨ ਨਹੀਂ ਜਾਂਦਾ।
ਟਰੱਕ ਭਰਿਆ ਗਊਆਂ ਦਾ ਹੋਵੇ ਉਹ ਨਹੀਂ ਦਿਸਦਾ। ਜੀ।
ਮੈਂ ਤਾਂ ਇਹੀ ਕਹਾਂਗਾ ਵੀ ਇਹ ਸਾਰੀ ਮਿਲੀ ਭਗਤ ਹੈ, ਇਹ ਸਾਰਾ ਮੀਟ ਮਾਫੀਆ ਨਾਲ ਮਿਲ ਕੇ ਧੰਦਾ ਜਿਹੜਾ ਸਾਰਾ ਇਹ ਚੱਲ ਰਿਹਾ।
ਅਸਲ ਜਿਹੜੀ ਦੇਸੀ ਗਊ ਭਾਰਤ ਦੀ ਹੈਗੀ ਹੈ, ਉਸਦੇ ਜਿਹੜੇ ਅਧਿਆਤਮਿਕ ਗੁਣ ਨੇ ਉਹਦੇ, ਉਹ ਕੀ ਨੇ ਉਸਦੇ ਅੰਦਰ? ਸਾਰਿਆਂ ਨੂੰ ਪਤਾ ਹੈ ਕਿ ਗਊ ਮਾਤਾ ਦੁੱਧ ਦਿੰਦੀ ਹੈ। ਅੱਜ ਕੱਲ੍ਹ ਲੋਕਾਂ ਨੂੰ ਪਤਾ ਲੱਗ ਗਿਆ ਕਿ ਗਊ ਦੇ ਗੋਬਰ ਦੇ ਵਿੱਚ ਵੀ ਬਹੁਤ ਤਾਕਤ ਹੈ, ਬਹੁਤ ਪਵਿੱਤਰ ਹੁੰਦਾ ਹੈ, ਗਊ ਮੂਤਰ ਦੇ ਵਿੱਚ ਵੀ ਬਹੁਤ ਪਵਿੱਤਰਤਾ ਹੈ। ਪਰ ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗਾ, ਇਹਨਾਂ ਤੋਂ ਇਲਾਵਾ ਹੋਰ ਕੀ ਅਜਿਹੇ ਗੁਣ ਨੇ ਗਊ ਦੇ ਵਿੱਚ ਜਿਹੜੀ ਦੇਸੀ ਗਊ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਪਹਿਚਾਣ ਦੱਸਣਾ ਚਾਹਾਂਗਾ ਦੇਸੀ ਗਊ ਤੇ ਬਲੈਤੀ ਗਊ 'ਚ ਕੀ ਫਰਕ ਹੈ।
ਜੀ ਜੀ।
ਜਿਹੜੀ ਦੇਸੀ ਗਊ ਹੈ, ਆਪਣੇ ਹਿੰਦੁਸਤਾਨ ਦੀ ਦੇਸੀ ਗਊ ਹੈ, ਉਹਦੀ ਪਿੱਠ ਤੇ ਗੁੰਬਦ ਹੁੰਦਾ, ਸ਼ਿਵਲਿੰਗ ਜਿਹਾ ਜਿਹਾ, ਜਿਵੇਂ ਬਲਦ ਦੇ ਹੁੰਦਾ, ਦੇਸੀ ਬਲਦ ਤੇ ਹੁੰਦਾ, ਉਵੇਂ ਦੇਸੀ ਗਊ ਤੇ ਹੁੰਦਾ।
ਜੀ। ਹਾਂਜੀ ਹਾਂਜੀ ਹਾਂਜੀ।
ਔਰ ਜਿਹੜੀ ਬਲੈਤੀ ਗਊ ਹੈ, ਐਚ ਐਫ ਜਿਹਨੂੰ ਕਹਿੰਦੇ ਆ, ਉਹਦੀ ਜਿਹੜੀ ਪਿੱਠ ਹੈ ਪਲੇਨ ਹੁੰਦੀ ਹੈ, ਸਿੱਧੀ ਹੋਊਗੀ, ਉਹ ਤੇ ਗੁੰਬਦ ਨਹੀਂ ਹੋਊਗਾ।
ਸਿੱਧੀ ਹੋਏਗੀ, ਬਿਲਕੁਲ।
ਇਹੀ ਗੁੰਬਦ ਖਤਮ ਕਰਿਆ ਸਾਡੀ ਗਊ ਦਾ ਬਾਹਰਲੇ ਮੁਲਕਾਂ ਨੇ ਸਾਜ਼ਿਸ਼ ਦੇ ਤਹਿਤ, ਕਿਉਂਕਿ ਜਿਹੜੀ ਦੇਸੀ ਗਊ ਹੈ ਇਹਦੇ ਗੁੰਬਦ ਦੇ ਅੰਦਰ ਇੱਕ ਸਵਰਨ ਕੇਤੂ ਨਾੜੀ ਹੈ, ਜਿਹਦਾ ਸੰਬੰਧ ਸੂਰਿਆ ਨਾਲ ਹੈ।
ਜੀ। ਅੱਛਾ ਜੀ।
ਜਦੋਂ ਸੂਰਿਆ ਦੀ ਕਿਰਨਾਂ ਪੈਂਦੀਆਂ ਉਹਦੇ ਤੇ, ਉਹਦੇ ਅੰਦਰ ਸੋਨਾ ਪੈਦਾ ਹੁੰਦਾ ਜੋ ਦੁੱਧ ਦੇ ਅੰਦਰ ਚਲਾ ਜਾਂਦਾ ਹੈ। ਇਸੇ ਕਾਰਨ ਉਹਦਾ ਦੁੱਧ ਦਾ ਜਿਹੜਾ ਰੰਗ ਹੈ ਉਹ ਪੀਲਾ ਹੁੰਦਾ ਹੈ।
ਅੱਛਾ ਜੀ।
ਸ਼ਾਸਤਰਾਂ 'ਚ ਵੀ ਲਿਖਿਆ, ਜਦੋਂ ਆਪਾਂ ਗਊ ਦੀ ਪੂੰਛ ਨੂੰ ਪਕੜ ਕੇ ਕੋਈ ਵੀ ਅਰਪਣ ਕਰੀਏ, ਉਸ ਨੂੰ ਪੇੜਾ ਦਈਏ, ਕੋਈ ਖਾਣ ਵਾਲੀ ਗੁੜ ਦਈਏ, ਤਾਂ ਉਹ ਸਿੱਧਾ ਸਾਡੇ ਪਿੱਤਰਾਂ ਨੂੰ ਪ੍ਰਾਪਤ ਹੁੰਦਾ।
ਜੀ।
ਜਿਹੜੀ ਗਊ ਹੈ ਇਸ ਲੋਕ 'ਚ ਸਾਡੇ ਬੱਚਿਆਂ ਦਾ ਸੁਧਾਰ ਕਰਦੀ ਹੈ ਸਾਨੂੰ ਦੁੱਧ ਪਿਲਾ ਕੇ, ਔਰ ਪਰਲੋਕ ਦੇ ਅੰਦਰ ਸਾਡੇ ਪਿੱਤਰਾਂ ਦਾ ਉਧਾਰ ਕਰਦੀ ਹੈ।
ਉਸ ਲੋਕ 'ਚ ਸਾਡੇ ਪਿੱਤਰਾਂ ਦਾ।
ਜਿਸ ਤਰ੍ਹਾਂ ਤੁਸੀਂ ਦੇਖਿਆ ਭਗਵਾਨ ਕ੍ਰਿਸ਼ਨ ਇੱਕ ਸੌ ਪੱਚੀ ਸਾਲ ਜਦੋਂ ਧਰਤੀ ਤੇ ਰਹੇ, ਉਹਨਾਂ ਨੇ ਸਿਰਫ ਗਊ ਤੇ ਗਊ ਦੀ ਸੇਵਾ ਤੇ ਰੱਖਿਆ ਦਾ ਹੀ ਕੰਮ ਕਰਿਆ।
ਜੀ।
ਆਪਣੇ ਗੁਰੂ ਨਾਨਕ ਸਾਹਿਬ ਨੇ ਗਾਈਆਂ ਚਾਰੀਆਂ, ਉਹਨਾਂ ਨੂੰ ਪਤਾ ਸੀ ਗਊ ਬਾਰੇ ਵੀ ਗਊ 'ਚ ਇੱਕ ਦਿਵਿਆ ਗੁਣ ਹੈ। ਗਊ ਹੀ ਵੈਤਰਨੀ ਨਦੀ ਉੱਪਰ ਜਾ ਕੇ ਆਪਾਂ ਨੂੰ ਪਾਰ ਕਰਾਂਦੀ ਹੈ, ਗਰੁੜ ਪੁਰਾਣ ਦੇ ਅੰਦਰ ਲਿਖਿਆ ਹੋਇਆ। ਦੂਸਰੇ ਪਾਸੇ ਇਹਦੇ ਗੁਣਾਂ ਦੀ ਗੱਲ ਕਰੀਏ, ਬੇਅੰਤ ਗੁਣ ਹੈ ਇਹਨਾਂ ਦੇ ਅੰਦਰ। ਆਪਾਂ ਗਊ ਦੇ ਘੀ ਤੇ ਲੈ ਕੇ ਚੱਲੀਏ, ਗੱਲ ਕਰੀਏ ਦੇਸੀ ਗਊ ਦੇ ਘੀ ਤੇ, ਜੋ ਇੱਕ ਸਿੱਧੇ ਤਰੀਕੇ ਨਾਲ ਨੈਚੁਰਲ ਤਰੀਕੇ ਨਾਲ ਉਹਦਾ ਦਹੀਂ ਜਮਾ ਕੇ ਉਹਨੂੰ ਰਿੜ ਕੇ ਮੱਖਣ ਕੱਢ ਕੇ ਉਹਨੂੰ ਗਰਮ ਕਰਕੇ ਜਦੋਂ ਆਪਾਂ ਉਹ ਘੀ ਕੱਢੀਏ ਤਾਂ ਉਸ ਨੂੰ ਘੀ ਨੂੰ ਇੱਕ ਬਰਤਨ 'ਚ ਰੱਖ ਦਈਏ, ਉਹਦੇ ਜਿਹੜਾ ਉੱਪਰ ਘੀ ਨਹੀਂ ਜੰਮਦਾ ਪਾਣੀ ਵਾਂਗ ਤਰਲ ਪਦਾਰਥ ਹੈ, ਉਸ ਨੂੰ ਅਲੱਗ ਕੱਢ ਲਈਏ।
ਜੀ। ਜੀ।
ਉਹ ਇੱਕ ਧਰਤੀ ਤੇ ਮੈਂ ਸਮਝਦਾ ਇੱਕ ਅੰਮ੍ਰਿਤ ਹੈ। ਜੇ ਕਿਸੇ ਨੂੰ ਡਿਪਰੈਸ਼ਨ ਹੋਵੇ ਤਾਂ ਉਹਦੀਆਂ ਦੋ ਦੋ ਬੂੰਦਾਂ ਰਾਤ ਨੂੰ ਸੌਣ ਲੱਗੇ ਨੱਕ 'ਚ ਪਾਵੇ, ਉਹਦਾ ਡਿਪਰੈਸ਼ਨ ਖਤਮ ਹੋ ਜਾਊਗਾ। ਜੇ ਕਿਸੇ ਨੂੰ ਨੀਂਦ ਨਹੀਂ ਆਉਂਦੀ,
ਜੀ।
ਕਈ ਸਾਲਾਂ ਤੋਂ ਨਾ ਸੋਇਆ ਹੋਵੇ, ਤਾਂ ਉਹਦੇ 'ਚ ਅਗਰ ਆਪਾਂ ਨੱਕ 'ਚ ਉਹ ਘੀ ਪਾਈਏ ਤਾਂ ਉਹਨੂੰ ਨੀਂਦ ਆਉਣੀ ਸ਼ੁਰੂ ਹੋ ਜਾਊਗੀ। ਜੇ ਕਿਸੇ ਨੂੰ ਪੈਰਾਲਾਈਜ਼ ਹੋ ਜਾਏ ਤਾਂ ਉਹਦੇ ਨੱਕ ਦੇ ਅੰਦਰ ਘੀ ਪਾਓ, ਦਸ ਮਿੰਟ 'ਚ ਉਹਦੇ ਹੱਥ ਪੈਰ ਸਿੱਧੇ ਹੋ ਜਾਣਗੇ ਔਰ ਉਹ ਠੀਕ ਹੋ ਜਾਊਗਾ। ਜੇ ਕਿਸੇ ਦੀ ਮੈਮਰੀ ਘਟ ਗਈ ਤਾਂ ਉਹ ਨੱਕ 'ਚ ਘੀ ਪਾਓ ਉਹਦੇ, ਤਾਂ ਉਹਦੀ ਮੈਮਰੀ ਬਹੁਤ ਜ਼ਿਆਦਾ ਹੋ ਜਾਊਗੀ।
ਜੀ।
ਛੋਟੇ ਬੱਚਿਆਂ ਦੇ ਨੱਕ 'ਚ ਪਾ ਕੇ ਤਜਰਬਾ ਕਰਿਆ ਸਕਦਾ ਕਿ ਅਸਲੀ ਹੋਵੇ, ਦੇਸੀ ਗਾਂ ਦਾ ਹੋਣਾ ਚਾਹੀਦਾ।
ਪਰ ਸ਼ਰਤ ਹੈ ਵੀ ਘੀ ਘੀ ਅਸਲੀ ਦੇਸੀ ਗਾਂ ਦਾ ਹੋਣਾ ਚਾਹੀਦਾ।
ਤੇ ਇਹਦੇ ਨਾਲ ਬਹੁਤ ਬਿਮਾਰੀਆਂ, ਜੇ ਕਿਸੇ ਨੂੰ ਦਮੇ ਦੀ ਬਿਮਾਰੀ ਹੋਵੇ, ਦਮਾ ਦਮ ਨਾਲ ਜਾਂਦਾ ਡਾਕਟਰ ਕਹਿੰਦੇ, ਤੇ ਅਗਰ ਦਮੇ ਨੂੰ ਅਲਰਜੀ ਕਿਹਾ ਗਿਆ, ਅਗਰ ਨੱਕ 'ਚ ਘੀ ਪਾਵਾਂਗੇ ਆਪਣੀ ਜਿਹੜੀ ਬਾਡੀ ਹੈ ਅਲਰਜੀ ਪ੍ਰੂਫ ਹੋ ਜੂਗੀ, ਉਸ ਨੂੰ ਕਿਸੇ ਵੀ ਤਰ੍ਹਾਂ ਦੀ ਅਲਰਜੀ ਨਹੀਂ ਹੋਊਗੀ।
ਜੀ।
ਗਲੇ ਤੋਂ ਉੱਪਰ ਜਿੰਨੀਆਂ ਵੀ ਬਿਮਾਰੀਆਂ ਉਹ ਨੱਕ 'ਚ ਘੀ ਪਾਉਣ ਨਾਲ ਹੀ ਖਤਮ ਹੋ ਜਾਣਗੀਆਂ।
ਜੀ।
ਅਗਰ ਕਿਸੇ ਨੂੰ ਕੈਂਸਰ ਦੀ ਪ੍ਰੋਬਲਮ ਹੈ, ਪਹਿਲੀ ਦੂਸਰੀ ਸਟੇਜ ਤੇ ਹੈ, ਤਾਂ ਉਹ ਗਊਮੂਤਰ ਲਵੇ, ਛੋਟੇ ਬੱਚੇ ਦਾ, ਦੇਸੀ ਗਾਂ ਦੇ ਬੱਚੇ ਦਾ, ਦੇਸੀ ਬੱਚੇ ਦਾ, ਤਾਜ਼ਾ ਗਊਮੂਤਰ ਉਹ ਪੁਣ ਕੇ ਉਸ ਨੂੰ ਚੰਗੀ ਤਰ੍ਹਾਂ ਉਸ ਨੂੰ ਲਿਆ ਜਾ ਸਕਦਾ।
ਜੀ।
ਤੀਹ ਗ੍ਰਾਮ ਦੇ ਕਰੀਬ ਉਸ ਨੂੰ ਆਪਾਂ ਲਈਏ ਤਾਂ ਵੀਹ ਕੁ ਦਿਨਾਂ ਦੇ ਅੰਦਰ ਰਿਪੋਰਟ ਉਹਦੀ ਨਿਲ ਆ ਜਾਊਗੀ ਕੈਂਸਰ ਦੀ। ਇਹ ਮੈਂ ਤਜਰਬਾ ਕਰਿਆ ਹੋਇਆ, ਮੈਂ ਤਜਰਬਾ ਕਰਿਆ।
ਇਹ ਤੁਸੀਂ ਆਪ ਤਜਰਬਾ ਕੀਤਾ ਹੋਇਆ?
ਪੱਚੀ ਸਾਲ ਦੇ ਮੁੰਡੇ ਨੂੰ ਲੰਗਸ ਕੈਂਸਰ ਹੋ ਗਿਆ ਸੀ, ਦੂਸਰੀ ਸਟੇਜ ਤੇ ਸੀ, ਪਟਿਆਲਾ ਦੇ ਅੰਦਰ ਡਿਕਲੇਅਰ ਕਰਿਆ ਸੀ। ਉਹਦੀ ਥੈਰੇਪੀ ਹੋਣੀ ਸੀ, ਕੀਮੋਥੈਰੇਪੀ, ਪਰ ਉਹ ਮੇਰੇ ਕੋਲ ਆ ਗਿਆ। ਮੈਂ ਉਹਨੂੰ ਇੱਕ ਤਜਰਬੇ ਦੇ ਤੌਰ ਤੇ ਮੈਂ ਕਿਹਾ ਵੀਹ ਦਿਨ ਇਹ ਲੈ ਕੇ ਦੇਖ ਲੈ, ਗਊ ਮਾਤਾ ਕਿਰਪਾ ਕਰੇ ਤਾਂ ਠੀਕ ਹੋ ਸਕਦਾ। ਪਰ ਵੀਹ ਦਿਨਾਂ ਬਾਅਦ ਉਹਦੇ ਇੱਥੇ ਜਦੋਂ ਟੈਸਟ ਹੋਇਆ, ਡਾਕਟਰ ਨੇ ਕਿਹਾ ਆਪਣੇ ਵੀ ਪ੍ਰੈਸ ਵਾਲਿਆਂ ਨੂੰ ਬੁਲਾਓ, ਅਸੀਂ ਇੱਕ ਵੀਹ ਦਿਨ ਦੀ ਦਵਾਈ ਨਾਲ ਮਰੀਜ਼ ਨੂੰ ਠੀਕ ਕਰਿਆ ਕੈਂਸਰ।
ਜੀ। ਠੀਕ ਕਰਤਾ।
ਪਰ ਉਸਨੇ ਕਿਹਾ ਵੀ ਮੈਂ ਦਵਾਈ ਹਾਲੇ ਲਈ ਨਹੀਂ, ਤੁਹਾਡੀ ਸ਼ੁਰੂ ਨਹੀਂ ਕੀਤੀ, ਮੈਂ ਗਊਮੂਤਰ ਲਿਆ, ਇਸ ਕਰਕੇ ਮੈਂ ਝੂਠ ਨਹੀਂ ਬੋਲੂੰਗਾ, ਪ੍ਰੈਸ ਨੂੰ ਨਾ ਬੁਲਾਈਓ, ਇਹ ਮੈਂ ਗਊਮੂਤਰ ਨਾਲ ਠੀਕ ਹੋਇਆ।
ਜੀ ਜੀ ਜੀ।
ਹਾਂ, ਕਿਸੇ ਨੂੰ ਕੋਈ ਐਲਰਜੀ, ਕੋਹੜ ਤੱਕਰ, ਕਿਸੇ ਨੂੰ ਕੋਹੜ ਵੀ ਫੁੱਟਦਾ, ਕਿਸੇ ਵੀ ਤਰ੍ਹਾਂ ਦੀ ਸਰੀਰ ਤੇ ਹੈ, ਤਾਂ ਉਹ ਗਊਮੂਤਰ ਨਾਲ ਨਹਾਉਣ ਨਾਲ, ਗਊਮੂਤਰ ਲਾਉਣ ਨਾਲ, ਗਊਮੂਤਰ ਪੀਣ ਨਾਲ ਉਹ ਠੀਕ ਹੋ ਜਾਂਦਾ।
ਤਸਕਰੀ ਦੇ ਦੌਰਾਨ ਮੈਂ ਤੁਹਾਡੇ ਤੋਂ ਪਹਿਲਾ ਸਵਾਲ ਪੁੱਛਿਆ ਸੀ ਕਿ ਤੁਸੀਂ ਆਪ ਟਰੱਕਾਂ ਦਾ ਪਿੱਛਾ ਕਰਦੇ ਹੋ, ਆਪ ਰੋਕਦੇ ਹੋ ਤਸਕਰੀ ਹੋਣ ਤੋਂ, ਤੇ ਮੈਂ ਕਿਹਾ ਸੀ ਹਥਿਆਰਬੰਦ ਵੀ ਹੁੰਦੇ ਨੇ। ਤੁਸੀਂ ਕਿਹਾ ਸੀ ਕਿ ਹਾਂ ਅਸੀਂ ਫੜਦੇ ਹਾਂ, ਪਰ ਕਿਸ ਤਰੀਕੇ ਨਾਲ? ਕਿ ਤੁਸੀਂ ਵੀ ਹਥਿਆਰ ਆਪਣੇ ਨਾਲ ਰੱਖਦੇ ਹੋ, ਕਿਸ ਤਰੀਕੇ ਨਾਲ ਉਹਨਾਂ ਦਾ ਮੁਕਾਬਲਾ ਕਰਦੇ ਹੋ ਤੁਸੀਂ ਜਦੋਂ ਤੁਸੀਂ ਗਊ ਰੱਖਿਆ ਕਰਦੇ ਹੋ?
ਦੇਖੋ, ਅਗਰ ਅਸੀਂ ਪ੍ਰਸ਼ਾਸਨ ਤੇ ਡਿਪੈਂਡ ਰਹੀਏ ਤਾਂ ਇੱਕ ਵੀ ਗਊ ਮੈਂ ਸਮਝਦਾ ਨਹੀਂ ਰਹੂਗੀ ਪੰਜਾਬ 'ਚ, ਸਾਰੀਆਂ ਕੱਟ ਜਾਣਗੀਆਂ। ਮੈਂ ਤੁਹਾਨੂੰ ਦੱਸਿਆ ਆਰਟੀਓ ਡੀਟੀਓ ਖੜੇ ਆ, ਪੁਲਿਸ ਖੜੀ ਹੈ, ਪਰ ਗਊ ਦਾ ਟਰੱਕ ਕਦੇ ਨਹੀਂ ਪਕੜਦੀ। ਤੁਸੀਂ ਰਿਕਾਰਡ ਕਢਾ ਸਕਦੇ ਹੋ, ਸਾਰੇ ਪਰਚੇ ਗਊ ਰਕਸ਼ਾ ਦਲ ਵੱਲੋਂ ਕਰਾਏ ਗਏ ਨੇ।
ਜੀ ਜੀ।
ਇਸ ਕਰਕੇ ਸਾਨੂੰ ਇੱਕ ਪੈਰਲਲ।